ਤੇ ਦੁੱਧ ਦੇ ਵਿੱਚ ਮਿਲਾਵਟ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਵੱਡੀ ਹੈ। ਮਾੜੇ ਬੰਦੇ ਹੈਗੇ ਆ ਜਿਹੜਾ ਗੰਦਾ ਪਾਣੀ ਪਾਉਂਦੇ ਆ, ਜਿੱਥੋਂ ਮਰਜ਼ੀ ਚੱਕ ਕੇ ਪਾਣੀ ਪਾ ਦਿੰਦੇ ਆ, ਕਿ 30-35% ਤੋਂ ਜ਼ਿਆਦਾ ਦੁੱਧ ਜਿਹੜਾ ਓਰੀਜਨਲ ਨਹੀਂ ਹੈ। 60-65% ਦੁੱਧ ਜਿਹੜਾ ਹੈਗਾ ਉਹ ਨਕਲੀ ਦੁੱਧ ਹੈ।
ਸਾਰੇ ਕੇਸਿਸ ਹੁੰਦੇ ਜਦੋਂ ਮਾਂ ਫੀਡ ਨਹੀਂ ਦੇ ਪਾਉਂਦੀ ਹੈ ਨਾ, ਤੇ ਉਦੋਂ ਡਾਕਟਰ ਕਹਿ ਦਿੰਦੇ ਆ ਕਿ ਕੌਲੀ ਚਮਚੇ ਨਾਲ ਦੂਸਰਾ ਦੁੱਧ ਪਿਲਾਉਣ ਦੀ ਥਾਂ ਡੱਬੇ ਵਾਲਾ ਦੁੱਧ ਪਿਲਾਓ। ਮੱਝਾਂ ਵਾਲਾ ਦੁੱਧ ਪੀਣ ਨਾਲ ਕਹਿੰਦੇ ਦਿਮਾਗ ਮੋਟਾ ਹੁੰਦਾ, ਗਾਂ ਵਾਲਾ ਦੁੱਧ ਪੀਣ ਨਾਲ।
ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਬੱਚਾ ਜੰਮਦਾ ਉਹਨੂੰ ਸਭ ਤੋਂ ਪਹਿਲਾਂ ਦੁੱਧ ਮਾਂ ਦਾ ਪਿਲਾਉਣਾ ਜ਼ਰੂਰੀ ਹੈ ਤੇ ਜਿੰਨਾ ਜਲਦੀ ਹੋਵੇ ਉਨਾ ਪਿਲਾਉਣਾ ਜ਼ਰੂਰੀ ਹੈ।
ਪਹਿਲਾਂ ਦੁੱਧ ਹੀ ਲੱਭਣਾ ਵੀ ਕਿੱਥੋਂ ਦੁੱਧ ਪਵਾਈਏ, ਫਿਰ ਇਹ ਟੈਨਸ਼ਨ ਕਿ ਉਹ ਦੁੱਧ ਪਿਓਰ ਹੋਏਗਾ ਕਿ ਨਹੀਂ ਹੋਏਗਾ। ਬਟ ਫਿਰ ਵੀ ਜਦੋਂ ਬੱਚੇ ਮੰਗਦੇ ਨੇ ਲਵਾਉਣਾ ਤਾਂ ਪੈਂਦਾ ਹੈ ਨਾ, ਫਿਰ ਆਪਾਂ ਪੀਂਦੇ ਹਾਂ। ਫਿਰ ਉਹ ਇੱਕ ਟੈਨਸ਼ਨ ਜਿਹੜੀ ਬੀਇੰਗ ਅ ਮਦਰ ਹਮੇਸ਼ਾ ਰਹਿੰਦੀ ਹੈ ਕਿ ਇਹ ਦੁੱਧ ਪਿਓਰ ਹੈ ਕਿ ਨਹੀਂ ਹੈ। ਤੇ ਦੋਧੀਆਂ ਦੇ ਉੱਥੇ ਜਾ ਕੇ ਜਿਨ੍ਹਾਂ ਨੇ ਇੰਨੀਆਂ ਇੰਨੀਆਂ ਮੱਝਾਂ ਰੱਖੀਆਂ ਨੇ, ਗਾਵਾਂ ਰੱਖੀਆਂ ਨੇ, ਉੱਥੇ ਜਾ ਕੇ ਕੋਈ ਚੈੱਕ ਕਰਦਾ ਵਾ ਕਿ ਇਸ ਹਿਸਾਬ ਦਾ ਦੁੱਧ ਸਾਨੂੰ ਸਪਲਾਈ ਕੀਤਾ ਜਾ ਰਿਹਾ?
ਨਾ। ਲੋਕੀ ਮਠਿਆਈ ਖਾਂਦੇ ਆ, ਉਹ ਡੱਬੇ ਖਾਂਦੇ ਆ ਨੋਟਾਂ ਵਾਲੇ। ਇੱਕ ਮਿਲਾਵਟ ਦੇ ਇੱਕ ਸਲੋ ਪੋਇਜ਼ਨਿੰਗ ਹੈ ਬੇਸਿਕਲੀ। ਮੈਂ ਤਾਂ ਇਸ ਨੂੰ ਨਾ ਚਿੱਟਾ ਜ਼ਹਿਰ ਕਹਿੰਦਾ ਹੁੰਦਾ। ਤੇ ਜਦੋਂ ਤੁਸੀਂ ਬਾਡੀ ਦੇ ਵਿੱਚ ਕੋਈ ਐਕਸਟਰਾ ਕੈਮੀਕਲ ਪਾਇਆ, ਉਹਨੇ ਸਭ ਤੋਂ ਪਹਿਲਾਂ ਫਿਲਟਰੇਸ਼ਨ ਨੂੰ ਤੁਹਾਡੀ ਖਰਾਬ ਕਰਨਾ ਹੈ। ਫਿਲਟਰੇਸ਼ਨ ਹੁੰਦੀ ਹੈ ਜਿਹੜੀ ਉਹ ਕਿਡਨੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਨ ਤੇ ਤੁਸੀਂ ਦੇਖ ਰਹੇ ਹੋ the Punjabi link. ਅੱਜ ਸਾਡੇ ਨਾਲ retired civil surgeon doctor Daler Singh Multani ਨੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ ਜੀ।
ਆਪਾਂ ਅੱਜ ਗੱਲ ਕਰਦੇ ਹਾਂ ਮਿਲਾਵਟ ਦੀ। ਮਿਲਾਵਟ ਤੁਹਾਨੂੰ ਕੀ ਲੱਗਦਾ ਮਹਿੰਗਾਈ ਕਾਰਨ ਜ਼ਿਆਦਾ ਵਧੀ ਆ ਜਾਂ ਜਦੋਂ ਮਹਿੰਗਾਈ ਨਹੀਂ ਵੀ ਸੀ ਉਦੋਂ ਵੀ ਮਿਲਾਵਟ ਹੁੰਦੀ ਸੀ?
ਉਹਦੇ 'ਚ ਅਮਨ ਜੀ, ਜਿਹੜੀ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਮਿਲਾਵਟ ਜਿਹੜੀ ਹੈ ਨਾ, ਇਹ ਉਸੇ ਸਮੇਂ ਦੀ ਹੈ ਜਦੋਂ ਦੀ ਕਿਤੇ ਦੁਨੀਆ ਬਣੀ ਹੋਈ ਹੈ। ਤੇ ਪਿਓਰਿਟੀ ਜਿਹੜੀ ਹੈਗੀ ਹੈ ਵਰਡ, ਇਹ ਬਹੁਤ ਐਡਾ ਵੱਡਾ ਵਰਡ ਹੈ ਕਿ ਸ਼ਾਇਦ ਉਹਦੇ 'ਚ ਨਾ ਇਨਵੋਲਵ ਕੀਤਾ ਜਾਵੇ ਤਾਂ ਜ਼ਿਆਦਾ ਠੀਕ ਲੱਗਦਾ। ਜਿਵੇਂ ਅਸੀਂ ਨਾ ਇੱਕ ਵਰਡ ਯੂਜ਼ ਕਰਦੇ ਹੁੰਦੇ ਹਾਂ, ਕੰਪਲੀਟ ਸੈਟਿਸਫੈਕਸ਼ਨ ਔਰ perfection is the name of death. ਉਸ ਟਰੈਪ ਵਿੱਚ ਬੰਦੇ ਨੂੰ ਨਹੀਂ ਜਾਣਾ ਚਾਹੀਦਾ। ਔਰ ਪੰਜਾਬ ਵਿੱਚ ਤਾਂ ਇਹ, ਬਲਕਿ ਸ਼ਹਿਰ 'ਚ, ਪੰਜਾਬ ਵਿੱਚ ਨਹੀਂ ਸ਼ਹਿਰ 'ਚ ਇਹ ਗੱਲ ਮਸ਼ਹੂਰ ਹੈ, ਜੇ ਯਾਰ ਤੈਨੂੰ ਵਧੀਆ ਦੁੱਧ ਜਿਹੜਾ ਹੈਗਾ ਉਹੀ ਪਾਤਾ ਤਾਂ ਤੈਨੂੰ ਤਾਂ ਪਚਣਾ ਹੀ ਨਹੀਂ ਉਹ। ਸੋ ਇਸ ਕਰਕੇ ਇਹ ਜਦੋਂ ਮਿਲਾਵਟ ਦੀ ਗੱਲ ਹੁੰਦੀ ਹੈ, ਇਹ ਕਈ ਤਰ੍ਹਾਂ ਦੇ ਨਾਲ ਮਿਲਾਵਟ ਨੂੰ ਡਿਫਾਈਨ ਕੀਤਾ ਜਾਂਦਾ ਵੈਸੇ ਅਸਲ 'ਚ। ਇਹ ਪਿਛਲੇ 35-40 ਸਾਲਾਂ ਤੋਂ ਇਸ ਕਰਕੇ ਜ਼ਿਆਦਾ ਹੋ ਗਈ ਕਿਉਂਕਿ ਆਰਟੀਫਿਸ਼ੀਅਲ ਫੂਡ ਬਣਨ ਲੱਗ ਗਿਆ। ਜਦੋਂ ਤੁਸੀਂ ਕੋਈ ਆਰਟੀਫਿਸ਼ੀਅਲ ਚੀਜ਼ ਕੋਈ ਵੀ ਬਣਾਓਗੇ, ਮੈਨੂਫੈਕਚਰਿੰਗ ਕਰੋਗੇ ਆਪਾਂ, ਤਾਂ ਉਹਦੇ 'ਚ ਕੁਛ ਨਾ ਕੁਛ ਜਿਹੜਾ ਵੀ ਮੈਨੂਫੈਕਚਰਰ ਹੈਗਾ ਉਹ ਆਪਣੇ ਪ੍ਰੋਫਿਟ ਦੀ ਗੱਲ ਪਹਿਲਾਂ ਕਰੇਗਾ। ਇਸੇ ਕਰਕੇ ਨਾ ਮੇਰੇ ਵੱਲੋਂ ਇੱਕ ਬੜਾ ਸਪੈਸੀਫਿਕ ਸਲੋਗਨ ਬਣਿਆ ਹੋਇਆ, ਮੇਰੀ ਜਿੱਥੇ ਜਿੱਥੇ ਪੋਸਟਿੰਗ ਰਹੀ ਹੈ ਉਹ ਹਮੇਸ਼ਾ ਮੇਰੀ ਕੁਰਸੀ ਦੇ ਪਿੱਛੇ ਵੀ ਲਿਖਿਆ ਹੀ ਆਊਗਾ, ਜਾਂ ਤਾਂ ਜਿੱਥੇ ਮਰੀਜ਼ ਐਂਟਰ ਕਰੇਗਾ ਉਹਦੇ ਸਾਹਮਣੇ ਲਿਖਿਆ ਹੋਊਗਾ, ਜਾਂ ਫਿਰ ਜਿੱਥੇ ਮੇਰੀ ਚੇਅਰ ਹੋਏਗੀ ਉਹਦੇ ਪਿੱਛੇ ਲਿਖਿਆ ਹੋਊਗਾ। ਉਹਦੇ 'ਚ ਲਿਖਿਆ ਹੁੰਦਾ ਹੈ, ਮਾਂ ਦੇ ਹੱਥ ਦਾ ਬਣਿਆ ਖਾਣਾ ਸਭ ਤੋਂ ਵਧੀਆ ਖਾਣਾ।
ਕਿਉਂਕਿ ਜਦੋਂ ਮਾਂ ਕੋਈ ਖਾਣਾ ਬਣਾਉਂਦੀ ਹੈ ਨਾ, ਉਹਨੂੰ ਹੁੰਦਾ ਹੈ ਕਿ ਇੱਕ ਤਾਂ ਉਹ ਪੌਸ਼ਟਿਕ ਹੋਵੇ ਤੇ ਇੱਕ ਮੇਰੇ ਬੱਚੇ ਜਾਂ ਫੈਮਿਲੀ 'ਚ ਕੋਈ ਬਿਮਾਰ ਨਾ ਹੋਵੇ। ਲੇਕਿਨ ਉਹਦੇ ਉਲਟ ਜਿਹੜਾ ਇਹ ਹੁੰਦਾ ਹੈ ਕਿ ਜਿਹੜਾ ਬੰਦਾ ਬਿਜ਼ਨਸ ਕਰਦਾ ਉਹਨੂੰ ਇਹ ਹੁੰਦਾ ਕਿ ਮੈਂ ਇਹਦੇ 'ਚੋਂ ਪੈਸੇ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਕਮਾਉਣੇ ਨੇ, ਉਹਨੂੰ ਉਸ ਦੀ ਸੁਰੱਖਿਆ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸੋ ਇਸ ਕਰਕੇ ਜਦੋਂ ਅਸੀਂ ਮਟੀਰੀਅਲਿਸਟਿਕ ਵਰਲਡ ਦੀ ਗੱਲ ਕਰਾਂਗੇ ਜਾਂ ਆਪਾਂ ਬਿਜ਼ਨਸ ਦੀ ਗੱਲ ਕਰਾਂਗੇ ਤੇ ਮਿਲਾਵਟ ਵਰਡ ਜਿਹੜਾ ਉਹ ਆਟੋਮੈਟਿਕਲੀ ਆਪਣੇ ਆਪ ਹੀ ਵਿੱਚ ਆ ਜਾਣਾ। ਜਿਹੜੀ ਮੈਂ ਇੱਕ ਗੱਲ ਕੀਤੀ ਸੀ ਵੀ ਅੱਜ ਤੋਂ 30 35 ਸਾਲ ਪਹਿਲਾਂ, ਉਹ ਇਸ ਕਰਕੇ ਸੀਗੀ ਕਿ ਮੇਰੀਆਂ ਜਿੰਨੀਆਂ ਲਿਖਤਾਂ ਨੇ ਨਾ, ਉਹਦੇ ਥੱਲੇ ਇੱਕ ਦੋ ਵਰਡਸ ਜ਼ਰੂਰ ਲਿਖੇ ਹੁੰਦੇ ਨੇ। ਉਹ ਲਿਖਿਆ ਹੁੰਦਾ ਪੰਜਾਬ ਵਸੇਗਾ ਕੰਮ ਦੇ ਨਾਲ ਜੈ ਕਿਰਤ, ਬਾਬੇ ਨਾਨਕ ਵਾਲਾ, ਕਿ ਜੋ ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ। ਉਹ ਇਸ ਕਰਕੇ ਹੈ ਕਿ ਇਹ ਮਿਲਾਵਟ ਵਾਲੀਆਂ ਜਿਹੜੀਆਂ ਗੱਲਾਂ ਨੇ, ਜੋ ਜਿੱਥੇ ਅੱਜ ਆਪਾਂ ਜਾ ਕੇ ਫਸ ਗਏ ਹਾਂ, ਉਹਦਾ ਸੋਲੂਸ਼ਨ ਸਭ ਤੋਂ ਪਹਿਲਾਂ ਜਿਹੜਾ ਨਾ ਉਹ ਕਿਰਤ ਹੈ। ਮੇਰੇ ਕਈ ਵਾਰੀ ਇਸ ਟੌਪਿਕ ਦੇ ਉੱਤੇ ਅਸੀਂ ਪਿੱਛੇ ਜਿਹੇ ਇੱਕ ਰੈਲੀ ਵੀ ਕੱਢੀ ਤੇ ਹੋਰ ਵੀ ਕਈ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਇੰਟਰਵਿਊਜ਼ ਜਾਂ ਮੀਡੀਆ ਦੇ ਵਿੱਚ ਮੈਂ ਇੱਕੋ ਗੱਲ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਗੱਲ ਕਹਿੰਦਾ ਸੀਗਾ ਕਿ ਇਹ ਗੁਰੂਆਂ ਸੰਤਾਂ ਭਗਤਾਂ ਦੀ ਧਰਤੀ ਹੈ, ਇੱਥੇ ਇਨਸਾਨੀਅਤ ਸਿਖਾਈ ਜਾਂਦੀ ਹੈ ਤੇ ਇਨਸਾਨੀਅਤ ਇਹ ਕਹਿੰਦੀ ਹੈ ਕਿ ਜੋ ਤੁਸੀਂ ਆਪ ਖਾਂਦੇ ਹੋ ਉਹੀ ਲੋਕਾਂ ਨੂੰ ਖਵਾਓ। ਪਰ ਸਵਾਲ ਤਾਂ ਇਹ, ਗੱਲ ਤਾਂ ਇਹ ਹੈ ਹੀ ਨਹੀਂ। ਜਦੋਂ ਆਪਾਂ ਅਜੇ ਸਵੇਰੇ ਗੁਰਦੁਆਰੇ ਦਾ ਭਾਈ ਵੀ ਨਹੀਂ ਉੱਠਿਆ ਹੁੰਦਾ, ਉਦੋਂ ਜਿਹੜਾ ਦੁੱਧ ਵਿੱਚ ਪਾਣੀ ਪਾਉਣ ਲੱਗ ਜਾਂਦੇ ਆ, ਉਹ ਕੀ ਹੁੰਦਾ? ਜਿਹੜੇ ਆਪਾਂ ਖਾਦਾਂ ਕਿੰਨੀਆਂ ਕਿੰਨੀਆਂ ਪਾ ਰਹੇ ਹਾਂ, ਠੀਕ, ਕੀਟਨਾਸ਼ਕ ਕਿੰਨੇ ਪਾ ਰਹੇ ਹਾਂ ਆਪਾਂ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਘੁੰਮ ਘੁਮਾ ਕੇ ਆ ਕਿਹਦੇ 'ਚ ਰਹੀਆਂ ਨੇ? ਤੁਹਾਡੀ ਖਾਣ ਵਾਲੀ ਚੀਜ਼, ਡਾਇਰੈਕਟ ਔਰ ਇਨਡਾਇਰੈਕਟ। ਹੁਣ ਜਦੋਂ ਇਹ ਗੱਲ ਸ਼ੁਰੂ ਹੋਣੀ ਹੈ ਮਿਲਾਵਟ ਦੀ, ਇਹਦਾ ਮਤਲਬ ਮਿਲਾਵਟ ਦੀ ਗੱਲ ਸਟਾਰਟ ਹੋਣੀ ਹੈ ਘਰ ਤੋਂ, ਐਂਡ ਹੋਣੀ ਜਾ ਕੇ ਵੱਡੀ ਇੰਡਸਟਰੀ 'ਚ। ਤੇ ਆਪਣੇ ਘਰ ਨੂੰ ਤੇ ਜਿਵੇਂ ਕਹਿੰਦੇ ਆ ਵੀ ਆਪਣੇ ਮੰਜੇ ਥੱਲੇ ਸੋਟਾ ਤਾਂ ਕੋਈ ਵੀ ਨਹੀਂ ਮਾਰ ਰਿਹਾ।
ਬਿਲਕੁਲ।
ਤੇ ਜਦੋਂ ਜੇ ਆਪਣੇ ਮੰਜੇ ਥੱਲੇ ਸੋਟਾ ਹੀ ਕੋਈ ਨਹੀਂ ਮਾਰ ਰਿਹਾ ਤੇ ਫਿਰ ਆਪਾਂ ਲੋਕਾਂ ਨੂੰ ਸਿਖਾਉਣਾ ਕੀ ਹੈ? ਆਹ ਵੀ ਤਾਂ ਇੱਕ ਸਟੋਰੀ ਹੈ ਨਾ। ਤੁਸੀਂ ਜਿਵੇਂ ਮੀਡੀਆ 'ਚੋਂ ਆਪਾਂ ਜਿੰਨੀਆਂ ਮਰਜ਼ੀ ਇੰਟਰਵਿਊਜ਼ ਕਰ ਲਈਏ, ਜਦੋਂ ਆਪਣਾ ਘਰ ਹੀ ਖਰਾਬ ਹੈ। ਇੱਥੇ ਸਟੋਰੀ ਸਭ ਤੋਂ ਵੱਡੀ ਮਿਲਾਵਟ ਦੀ ਜਦੋਂ ਹੁੰਦੀ ਹੈ, ਉਦੋਂ ਗੱਲ ਸਟਾਰਟ ਘਰ ਤੋਂ ਹੁੰਦੀ ਹੈ। ਇਸ ਕਰਕੇ ਪਿੱਛੇ ਜਿਹੇ ਜਦੋਂ ਅਸੀਂ ਰੈਲੀ ਕੀਤੀ ਸੀ, ਉਹਦੇ ਕਾਫੀ ਸਾਰੇ ਬੰਦੇ ਵਿੱਚ ਬੈਠੇ ਸੀ, ਕਿਸਾਨ ਵੀ ਸੀਗੇ, ਦੂਜੇ ਤੀਜੇ ਵੀ ਸੀਗੇ, ਸਕੂਲ ਵਾਲੇ ਵੀ ਸੀਗੇ। ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਹ ਗੱਲ ਤਾਂ ਠੀਕ ਹੈ ਵੀ ਦੁੱਧ, ਖੋਆ ਜਿਹੜਾ ਹੈਗਾ ਜਾਂ ਪਨੀਰ ਜਿਹੜਾ ਹੈਗਾ ਜਾਂ ਮਠਿਆਈ ਜਿਹੜੀ ਮਿਲਾਵਟ ਵਾਲੀ ਹੈ, ਜਿਹਦੇ ਵਿਰੁੱਧ ਆਪਾਂ ਅੱਜ ਰੈਲੀ ਕੱਢਣੀ ਹੈ, ਕਦੀ ਤੁਸੀਂ ਸੋਚ ਕੇ ਦੇਖਿਆ ਕਿ ਤੁਸੀਂ ਜਿਹੜਾ ਦੁੱਧ ਬਣਾਉਂਦੇ ਹੋ ਉਹ ਕਿੱਥੋਂ ਬਣਾਉਂਦੇ ਹੋ, ਜਾਂ ਜਿਹੜੀ ਤੁਸੀਂ ਸਬਜ਼ੀ ਉਗਾਉਂਦੇ ਹੋ ਉਹ ਕਿੱਥੇ ਉਗਾਉਂਦੇ ਹੋ? ਪਿਛਲੀ ਵਾਰੀ ਤਾਂ ਜੇ ਤੁਹਾਨੂੰ ਯਾਦ ਹੋਵੇ ਤੇ ਆਪਣਾ ਜਿਹੜਾ ਹੈਗਾ ਪੈਡੀ ਵਾਲਾ ਜਿਹੜਾ ਪਾਰਟ ਸੀਗਾ ਪਿਛਲੇ ਸਾਲ, ਉਹ ਰੁਕਿਆ ਸੀਗਾ ਕਈ ਥਾਵਾਂ ਤੇ, ਉਹ ਵਾਪਸ ਆਈ ਸੀ, ਕਹਿੰਦੇ ਇਹਦੀ ਗੁਣਵੱਤਾ ਠੀਕ ਨਹੀਂ ਹੈ। ਸੋ ਇਸ ਕਰਕੇ ਨਾ ਇਹ ਬੜਾ ਕੰਪਲੀਕੇਟਡ ਇਸ਼ੂ ਹੈ ਕਿ ਇਹਦੇ 'ਤੇ ਕਿੰਨਾ ਕੁ ਜ਼ੋਰ ਦਿੱਤਾ ਜਾ ਸਕਦਾ। ਹਾਂ, ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਮਿਲਾਵਟ, ਜਿਵੇਂ ਮੈਂ ਪਹਿਲਾਂ ਇੱਕ ਵਰਡ ਯੂਜ਼ ਕੀਤਾ ਹੈ, ਤਾਂ ਸ਼ੁਰੂ ਤੋਂ ਹੀ ਕਿਤੇ ਘੱਟ ਸੀਗੀ, ਕਿਤੇ ਵੱਧ ਸੀਗੀ, ਲੇਕਿਨ ਹੁਣ ਵਾਲੇ ਇਹ ਜਿਹੜਾ ਮਟੀਰੀਅਲਿਸਟ ਵਰਲਡ ਹੈ ਜਾਂ ਇਹ ਸਾਇੰਟੀਫਿਕ ਵਰਲਡ ਹੈ ਬੇਸਿਕਲੀ, ਇਹਦੇ 'ਚ ਕਾਫੀ ਜ਼ਿਆਦਾ ਮਿਲਾਵਟ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੋਈ ਹੈ।
ਜੇ ਆਪਾਂ ਗੱਲ ਕਰੀਏ ਕਿ ਜੇ ਤੁਸੀਂ ਗਿਣਾਣੇ ਹੋਣ, ਕਿਹੜੀਆਂ ਚੀਜ਼ਾਂ 'ਚ ਸਭ ਤੋਂ ਜ਼ਿਆਦਾ ਮਿਲਾਵਟ ਡੇਂਜਰਸ ਤਰੀਕੇ ਨਾਲ ਸਾਡੀ ਬਾਡੀ ਤੇ ਇਫੈਕਟ ਕਰ ਰਹੀ ਹੈ?
ਦੇਖੋ, ਉਹਦੇ 'ਚ ਜਦੋਂ ਆਪਾਂ ਸ਼ੁਰੂ ਕਰਦੇ ਆ ਨਾ, ਬਾਕੀ ਸਾਰੀਆਂ ਚੀਜ਼ਾਂ ਤਾਂ ਵੱਖਰੇ ਵੱਖਰੇ, ਪਰ ਇੱਕ ਚੀਜ਼ ਹੁੰਦੀ ਹੈ ਜਿਹੜੀ ਜਦੋਂ ਬੱਚਾ ਮਾਂ ਦੇ ਪੇਟ 'ਚ ਹੁੰਦਾ ਹੈ, ਉੱਥੋਂ ਸ਼ੁਰੂ ਕਰਕੇ ਤੇ ਬੰਦੇ ਦੀ ਜਿੰਨੀ ਵੀ ਲਾਈਫ ਹੁੰਦੀ ਹੈ ਮਰਨ ਤੱਕ, ਉਹ ਹਮੇਸ਼ਾ ਹੀ ਵਰਤੀ ਜਾਂਦੀ ਹੈ, ਉਹ ਹੁੰਦਾ ਦੁੱਧ। ਔਰ ਦੁੱਧ ਦੇ ਵਿੱਚ ਕਿਉਂਕਿ ਤੁਸੀਂ ਤਾਂ ਆਪ ਫੀਮੇਲਸ ਹੋਣ ਕਰਕੇ ਜਿਹੜੇ ਹੈਗੇ ਆ ਇਸ ਗੱਲ ਨੂੰ ਜਾਣਦੇ ਹੋਵੋਗੇ ਕਿ ਪਹਿਲੇ 6 ਮਹੀਨੇ ਬੱਚੇ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ ਜਾਂਦਾ। ਉਹਨੂੰ ਕਹਿੰਦੇ ਆ ਦੁੱਧ ਦੁੱਧ ਹੀ ਪੀਣਾ ਹੈ। ਇਹਦਾ ਮਤਲਬ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ ਉਹ ਦੁੱਧ ਹੈ ਤੇ ਦੁੱਧ ਦੇ ਵਿੱਚ ਮਿਲਾਵਟ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਵੱਡੀ ਹੈ। ਮਿਲਾਵਟ ਅੱਗੋਂ ਨਾ ਫਿਰ ਦੋ ਕਿਸਮ ਦੀ ਹੈਗੀ ਹੈ। ਇੱਕ ਹੈਗੀ ਹੈ ਡਿਲੂਸ਼ਨ, ਕਿ ਤੁਸੀਂ ਦੁੱਧ ਦੇ ਵਿੱਚ ਪਾਣੀ ਪਾ ਲਿਆ। ਚਲੋ ਉਹਦੇ ਨਾਲ ਆਪਾਂ ਫਿਰ ਕਈ ਵਾਰੀ ਮੰਨ ਕੇ ਚੱਲਦੇ ਹਾਂ, ਚੱਲ ਯਾਰ ਦੁੱਧ ਪਤਲਾ ਹੀ ਹੋ ਗਿਆ, ਖਰਾਬ ਤਾਂ ਨਹੀਂ ਹੋਇਆ, ਹੈ ਨਾ? ਪਤਲਾ ਤਾਂ ਚਲੋ ਆਪਾਂ ਮੰਨ ਲਿਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਸ਼ਹਿਰ ਵਾਲਿਆਂ ਨੂੰ ਕਹਿੰਦੇ ਤੁਹਾਨੂੰ ਅਸਲੀ ਦੁੱਧ ਤਾਂ ਪਚਣਾ ਹੀ ਨਹੀਂ ਹੈ, ਸੋ ਇਸ ਕਰਕੇ ਤੁਹਾਨੂੰ, ਪਰ ਉਹ ਪ੍ਰੋਬਲਮ ਇਹ ਹੈਗੀ ਹੈ ਕਿ ਦੁੱਧ ਪਤਲਾ ਹੀ ਇਕੱਲਾ ਨਹੀਂ ਨਾ ਹੁੰਦਾ, ਦੁੱਧ 'ਚ ਗੰਦਾ ਪਾਣੀ ਪਾਉਂਦੇ ਆ, ਉਹਨੂੰ ਮੋਟਾ ਬਣਾ ਦਿੰਦੇ ਆ ਵਿੱਚ ਜਿਹੜਾ ਹੈਗਾ ਗੰਦਾ ਪਾਣੀ ਜਿੱਥੋਂ ਮਰਜ਼ੀ ਚੱਕ ਕੇ ਪਾਤਾ। ਚਲੋ ਕੁਝ ਚੰਗੇ ਬੰਦੇ ਹੋਣਗੇ ਜਿਹੜਾ ਪਾਣੀ, ਪਾਣੀ ਤਾਂ ਵੈਸੇ ਮੇਰੇ ਖਿਆਲ ਪਾਣੀ ਤੋਂ ਬਗੈਰ ਤਾਂ ਕੋਈ ਵੀ ਨਹੀਂ ਹੈ, ਲੇਕਿਨ ਕੁਝ ਚੰਗੇ ਬੰਦੇ ਹੋਣਗੇ ਜਿਹੜਾ ਸਾਫ਼ ਪਾਣੀ ਪਾਉਂਦੇ ਹੋਣਗੇ, ਲੇਕਿਨ ਕਈ ਮਾੜੇ ਬੰਦੇ ਹੈਗੇ ਆ ਜਿਹੜਾ ਗੰਦਾ ਪਾਣੀ ਪਾਉਂਦੇ ਆ, ਜਿੱਥੋਂ ਮਰਜ਼ੀ ਚੱਕ ਕੇ ਪਾਣੀ ਪਾ ਦਿੰਦੇ ਆ। ਹੁਣ ਤੁਸੀਂ ਦੇਖਿਆ ਹੈ ਕਿ ਆਪਾਂ ਆਪਣੇ ਸਾਰਿਆਂ ਨੇ ਘਰਾਂ 'ਚ ਆਰਓ ਲਾਏ ਹੋਏ ਆ, ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਦੋਧੀ ਜਿਹੜਾ ਹੈਗਾ ਆਰਓ ਦਾ ਪਾਣੀ ਪਾਉਂਦਾ ਹੋਊਗਾ, ਤੇ ਇਹਦਾ ਮਤਲਬ ਫਿਰ ਤਾਂ ਉਹ ਪਹਿਲਾਂ ਹੀ ਸਟਾਰਟ ਕਰ ਲਿਆ ਉਹਨੇ ਗਲਤ। ਅਗਲੀ ਜਿਹੜੀ ਦੁੱਧ ਦੀ ਡਿਲੂਸ਼ਨ ਹੈਗੀ ਹੈ ਨਾ, ਕਿ ਦੁੱਧ ਹੈਗਾ ਦੋ ਕਿਸਮ ਦਾ। ਇੱਕ ਹੈਗਾ ਜਿਹੜਾ ਆਪਾਂ ਦੁੱਧ ਮੱਝਾਂ ਗਾਵਾਂ ਦਾ ਦੁੱਧ ਜਿਹੜਾ ਹੈਗਾ, ਉਹ ਆਪਾਂ ਮੰਨ ਕੇ ਚੱਲਦੇ ਹਾਂ, ਵੱਖਰੇ ਵੱਖਰੇ ਡਾਟਾ ਹੈਗੇ ਨੇ, ਲੇਕਿਨ ਮਿਨੀਮਮ ਡਾਟਾ ਜਿਹੜਾ ਉਹ ਵੀ ਇਹ ਕਹਿੰਦਾ ਕਿ 30-35% ਤੋਂ ਜ਼ਿਆਦਾ ਦੁੱਧ ਜਿਹੜਾ ਓਰੀਜਨਲ ਨਹੀਂ ਹੈ, 60-65% ਦੁੱਧ ਜਿਹੜਾ ਹੈਗਾ ਉਹ ਨਕਲੀ ਦੁੱਧ ਹੈ। ਸੋ ਇਹ ਐਡੀ ਵੱਡੀ ਅਮਾਉਂਟ ਦੇ ਵਿੱਚ ਜੇ ਨਕਲੀ ਦੁੱਧ ਹੈ ਤਾਂ ਇਹਦਾ ਮਤਲਬ ਹੈਗਾ ਕਿ ਇਹ ਬਹੁਤ ਵੱਡੀ ਅਮਾਉਂਟ ਹੈ। ਫਿਰ ਦੁੱਧ ਤੋਂ ਜਦੋਂ ਇਹ ਮਿਲਾਉਂਦੇ ਆ, ਦੋ ਕਿਸਮ ਨਾਲ ਮਿਲਾਉਂਦੇ ਆ ਨਾ, ਇੱਕ ਤਾਂ ਜਿਹੜਾ ਮੱਝ ਗਾਂ ਵਾਲਾ ਦੁੱਧ ਹੋ ਗਿਆ, ਇੱਕ ਤਾਂ ਉਹਨੂੰ ਡਿਲੂਸ਼ਨ ਕਰਦੇ ਆ, ਇੱਕ ਉਹਦੇ 'ਚ ਨਾ ਉਹਨੂੰ ਮੋਟਾ ਕਰਨ ਵਾਸਤੇ ਸਟਾਰਚ ਵਗੈਰਾ ਪਾ ਦਿੰਦੇ ਆ, ਯੂਰੀਆ ਵੀ ਪਾਉਂਦੇ ਆ, ਸਾਬਣ ਪਾਉਂਦੇ ਆ, ਡਿਟਰਜੈਂਟਸ ਪਾਉਂਦੇ ਆ, ਇਸ ਤਰ੍ਹਾਂ ਦੀਆਂ ਕਹਾਣੀਆਂ ਪਾ ਕੇ ਤੇ ਉਹਨੂੰ ਹੋਰ ਕੈਮੀਕਲਸ ਨਾਲ। ਇੱਕ ਹੈਗਾ ਕਿ ਦੁੱਧ ਹੈ ਹੀ ਆਰਟੀਫਿਸ਼ਲ, ਜਿਹੜਾ ਆਪਾਂ ਡੱਬਿਆਂ ਵਾਲਾ ਦੁੱਧ ਜਿਹਨੂੰ ਆਪਾਂ ਗੱਲ ਕਹਿੰਦੇ ਆ, ਉਹ ਬਣਾਉਂਦੇ ਆ, ਉਹਦੀ ਵੀ ਜਿਹੜੀ ਸਟਰੈਂਥ ਹੈਗੀ ਹੈ ਉਹਦੇ 'ਚ ਬਹੁਤ ਸਾਰੇ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਪਹਿਲਾਂ ਵੀ ਰਿਸਰਚ 'ਚ ਆਇਆ ਕਿ ਉਹਦੇ 'ਚ ਕਈ ਚੀਜ਼ਾਂ ਐਡੀਸ਼ਨਲ ਐਸੀਆਂ ਹੁੰਦੀਆਂ ਨੇ ਜਿਹੜੀਆਂ ਨੈਚੁਰਲ ਦੁੱਧ ਵਰਗੀਆਂ ਨਹੀਂ ਹੁੰਦੀਆਂ। ਉਹਦੇ ਨਾਲ ਬੱਚੇ ਦੀ 100% ਬਰਾਬਰ ਦੀ ਗਰੋਥ ਹੋਣੀ ਬੜੀ ਬਹੁਤ ਮੁਸ਼ਕਲ ਹੈਗੀ ਆ, ਜਾਂ ਉਹਦੇ 'ਚ ਮੈਂ ਕਈ ਵਾਰੀ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਤੁਸੀਂ ਕੋਈ ਚੀਜ਼ ਆਰਟੀਫਿਸ਼ੀਅਲ ਬਣਾਉਂਦੇ ਨਾ, ਉਹਦੇ 'ਚ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਮਿਲਾਵਟ ਕੀਤੀ ਹੈ, ਉਹ ਆਰਟੀਫੈਕਟ ਤੁਹਾਡਾ ਮਸ਼ੀਨ ਦਾ ਹੀ ਵੇਰੀਏਸ਼ਨ ਆ ਗਈ ਵਿੱਚ ਜਿਹੜੀ ਹੈਗੀ ਹੈ। ਸੋ ਇਸ ਕਰਕੇ ਨਾ ਇਹ ਜਿਹੜਾ ਆਰਟੀਫਿਸ਼ੀਅਲ ਦੁੱਧ ਹੈਗਾ, ਇਹ ਤਾਂ ਦੇਖੋ ਕਿਸੇ ਵੀ ਸਿਸਟਮ ਦੇ ਵਿੱਚ ਖਰਾਬ ਕਰੇਗਾ। ਫਿਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਦੁੱਧ ਜਿਹੜਾ ਹੈਗਾ, ਚਾਹੇ ਉਹ ਆਰਟੀਫਿਸ਼ੀਅਲ ਹੋਵੇ, ਚਾਹੇ ਉਹ ਮੱਝ ਗਾਂ ਦਾ ਹੋਵੇ, ਚਾਹੇ ਉਹ ਪਤਲਾ ਹੋਵੇ, ਡਿਲੂਟਡ, ਮਾਂ ਦੇ ਪੇਟ 'ਚ ਪਲ ਰਿਹਾ ਬੱਚਾ, ਮਾਂ ਉਹ ਖੁਰਾਕ ਤਾਂ ਉਹਨੂੰ ਉਹੀ ਲੱਗਣੀ ਹੈ। ਆਪਾਂ ਇਹੀ ਗੱਲ ਕਹਿੰਦੇ ਹਾਂ ਨਾ ਕਿ ਜੋ ਮਾਂ ਖਾਏਗੀ ਉਹੀ ਬੱਚੇ ਨੂੰ ਲੱਗੇਗਾ। ਫਿਰ ਬੱਚੇ ਨੂੰ ਦੁੱਧ 6 ਮਹੀਨੇ ਤੱਕ ਮਾਂ ਨੇ ਪਿਲਾਉਣਾ ਹੈ ਔਰ ਸਭ ਤੋਂ ਪਹਿਲਾਂ ਦੁੱਧ ਜਿਹੜਾ ਹੈਗਾ ਮਾਂ ਦਾ, ਇਹ ਮੰਨਿਆ ਜਾਂਦਾ ਹੈ ਵੀ ਉਹ ਕੋਲੋਸਟਰਮ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਇੰਨੀ ਕੁ ਬਾਡੀ ਨੂੰ ਇਮਿਊਨਿਟੀ ਦੇ ਦਿੰਦਾ ਹੈ ਕਿ ਬੱਚਾ ਜਿਹੜਾ ਹੈਗਾ ਉਹ ਜਿਵੇਂ ਆਪਾਂ ਕਹਿੰਦੇ ਹਾਂ ਸਾਰੀ ਉਮਰ ਵਾਸਤੇ ਸੇਫ, ਈਵਨ ਮਦਰ ਵੀ ਸੇਫ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਬੱਚਾ ਜੰਮਦਾ, ਉਹਨੂੰ ਸਭ ਤੋਂ ਪਹਿਲਾਂ ਦੁੱਧ ਮਾਂ ਦਾ ਪਿਲਾਉਣਾ ਜ਼ਰੂਰੀ ਹੈ ਤੇ ਜਿੰਨਾ ਜਲਦੀ ਹੋਵੇ ਉਨਾ ਪਿਲਾਉਣਾ ਜ਼ਰੂਰੀ ਹੈ।
ਬਿਲਕੁਲ। ਕਈ ਵਾਰ ਨਾ ਕਈ ਕੇਸਿਸ ਹੁੰਦੇ ਆ, ਜਿੱਦਾਂ ਅੱਜਕੱਲ ਸਿਜ਼ੇਰੀਅਨਸ ਹੋ ਰਹੇ ਨੇ, ਬਹੁਤ ਸਾਰੇ ਕੇਸਿਸ ਹੁੰਦੇ ਆ ਜਦੋਂ ਮਾਂ ਫੀਡ ਨਹੀਂ ਦੇ ਪਾਉਂਦੀ ਹੈ ਨਾ, ਤੇ ਉਦੋਂ ਡਾਕਟਰ ਕਹਿ ਦਿੰਦੇ ਆ ਕਿ ਕੌਲੀ ਚਮਚੇ ਨਾਲ ਦੂਸਰਾ ਦੁੱਧ ਪਿਲਾਉਣ ਦੀ ਥਾਂ ਡੱਬੇ ਵਾਲਾ ਦੁੱਧ ਪਿਲਾਓ, ਬੱਚੇ ਲਈ ਉਹ ਜ਼ਿਆਦਾ ਸੇਫ ਆ। ਦੂਸਰਾ ਇਵਨ ਮੱਝਾਂ ਗਾਵਾਂ ਵਾਲਾ ਦੁੱਧ ਨਹੀਂ ਦੇਣਾ ਚਾਹੀਦਾ। ਮੱਝਾਂ ਵਾਲਾ ਦੁੱਧ ਪੀਣ ਨਾਲ ਕਹਿੰਦੇ ਦਿਮਾਗ ਮੋਟਾ ਹੁੰਦਾ, ਗਾਂ ਵਾਲਾ ਦੁੱਧ ਪੀਣ ਨਾਲ ਦਿਮਾਗ ਤੇਜ਼ ਹੁੰਦਾ। ਇਹ ਵੀ ਗੱਲਾਂ ਸੁਣਦੇ ਆਏ ਆ, ਬੀਇੰਗ ਅ ਮਦਰ ਮੈਂ ਖੁਦ ਡਾਕਟਰ ਤੋਂ ਸੁਣੀਆਂ ਨੇ। ਤੇ ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਨਹੀਂ, ਮੈਂ ਇਸ ਗੱਲ ਦੇ ਨਾਲ ਤਾਂ ਜ਼ਿਆਦਾ ਐਗਰੀ ਨਹੀਂ ਕਰਦਾ, ਕਿਉਂਕਿ ਜਿਹੜੀ ਚੀਜ਼ ਨੈਚੁਰਲ ਹੁੰਦੀ ਹੈ ਉਹਦੇ ਨਾਲ ਦੀ ਕੋਈ ਵੀ ਚੀਜ਼ ਜਿਹੜੀ ਹੈਗੀ, ਜਿਵੇਂ ਮੈਂ ਪਹਿਲਾਂ ਇੱਕ ਵਰਡ ਯੂਜ਼ ਕਰ ਲਿਆ ਕਿ ਮਾਂ ਦੇ ਹੱਥ ਦਾ ਬਣਿਆ ਹੋਇਆ ਖਾਣਾ ਜਿਹੜਾ ਹੈਗਾ ਉਹ ਸਭ ਤੋਂ ਵਧੀਆ ਖਾਣਾ। ਨੰਬਰ 2 ਕਿ ਚਾਹੇ ਸਿਜ਼ੇਰੀਅਨ ਹੋਇਆ ਹੋਵੇ ਕਿਸੇ ਮਦਰ ਦਾ, ਚਾਹੇ ਨਾ ਹੋਇਆ ਹੋਵੇ, ਨਾਰਮਲ ਅਗਰ ਮਾਂ ਦੁੱਧ ਪਿਲਾਏਗੀ ਤਾਂ ਬੱਚਾ ਜਿਹੜਾ ਹੈਗਾ ਮੱਚ ਮੱਚ ਬੈਟਰ then ਜਿਹੜਾ ਆਰਟੀਫਿਸ਼ੀਅਲ ਦੁੱਧ ਦੇ ਉੱਤੇ ਜਿਹੜਾ ਹੈਗਾ ਬੱਚਾ। ਹਾਂ, ਉਹਨੂੰ ਥੋੜ੍ਹਾ ਜਿਹਾ ਇਸ ਕਰਕੇ ਕਈ ਵਾਰੀ ਇਹ ਗੱਲ ਕਹੀ ਜਾਂਦੀ ਹੈ ਕਿ ਥੋੜ੍ਹਾ ਜਿਹਾ ਡਿਲੂਸ਼ਨ ਜਿਹੜੀ ਆਪਾਂ ਕਹਿੰਦੇ ਹਾਂ ਵੀ ਸਟਾਰਟ ਕਰਨ ਲੱਗਿਆਂ ਤੁਸੀਂ ਪਾਣਾ, ਤਾਂ ਜਿਵੇਂ ਗਾਂ ਦਾ ਦੁੱਧ ਕੰਪੈਰੀਟਿਵਲੀ ਥੋੜ੍ਹਾ ਜਿਹਾ ਹਲਕਾ ਮੰਨਿਆ ਜਾਂਦਾ ਦੁੱਧ ਮੱਝ ਦੇ ਦੁੱਧ ਨਾਲੋਂ ਨਾ, ਉਹਦੇ 'ਚ ਥੋੜ੍ਹੀ ਜਿਹੀ ਆਪਾਂ ਉਹਨੂੰ ਡਿਲੂਟ ਕਰ ਲੈਂਦੇ ਹਾਂ। ਹੋਰ ਅਦਰਵਾਈਜ਼ ਜੇ ਮਦਰ ਜਾਂ ਨੂੰ ਇਹ ਗੱਲ ਕਹਿਤੀ ਜਾਵੇ ਕਿ ਤੂੰ ਦੂਸਰਾ ਦੁੱਧ ਪਿਲਾ ਲੈ, ਨਹੀਂ, ਇਸ ਤਰ੍ਹਾਂ।
ਅੱਛਾ, ਇਹ ਵਾਲਾ ਹੈ ਕਿ ਨਹੀਂ ਵੀ ਮਤਲਬ ਗਾਂ ਦਾ ਦੁੱਧ ਦਿਮਾਗ ਜ਼ਿਆਦਾ ਤੇਜ਼ ਕਰਦਾ ਹੈ, ਮੱਝ ਦਾ ਦੁੱਧ ਦਿਮਾਗ ਮੋਟਾ ਕਰਦਾ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਤਾਂ ਮਾਂ ਦਾ ਦੁੱਧ ਜਿਹੜਾ ਹੈ, ਗਾਂ ਦਾ ਦੁੱਧ, ਜਿਸ ਇਲਾਕੇ ਦੇ ਵਿੱਚ ਮੈਂ ਜੰਮਿਆ ਪਲਿਆ, ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਟੋਪਰ ਰਿਹਾ, ਯੂਨੀਵਰਸਿਟੀ ਦਾ ਟੋਪਰ ਰਿਹਾ, ਠੀਕ ਹੈ। ਹਾਈਐਸਟ ਮੈਰਿਟ 'ਤੇ ਮੈਂ ਇਹ ਸਾਰੀਆਂ ਕਲਾਸਿਸ ਕੀਤੀਆਂ ਹੋਈਆਂ ਨੇ ਪੰਜਾਬ ਦੇ ਵਿੱਚ। ਜੇ ਮੈਂ ਇਹ ਵੀ ਗੱਲ ਕਹਿ ਦੇਵਾਂ ਕਿ ਸਭ ਤੋਂ ਜ਼ਿਆਦਾ ਮਰੀਜ਼ ਵੀ ਸ਼ਾਇਦ ਮੈਂ ਹੀ ਦੇਖੇ ਹੋਣਗੇ, ਪਰ ਮੈਂ ਤਾਂ ਮੱਝ ਦੇ ਦੁੱਧ ਪੀਤਾ ਹੋਇਆ, ਮੈਂ ਗਾਂ ਦਾ ਦੁੱਧ ਨਹੀਂ ਪੀਤਾ ਹੋਇਆ ਕਦੇ। ਨਾ ਸਾਡੇ ਕੋਲ ਕੋਈ ਗਾਂ ਹੈ ਸੀ, ਨਾ ਅਸੀਂ ਕੁਝ ਦੁੱਧ ਜਿਹੜਾ ਹੈਗਾ, ਬਲਕਿ ਅਸੀਂ ਹੁਣ ਆਪਣੀ ਫੈਮਿਲੀ ਦੇ ਵਿੱਚ ਦੋ ਨਹੀਂ, ਅਸੀਂ ਜ਼ਿਆਦਾ ਡਾਕਟਰ ਹਾਂ। ਜਿਵੇਂ ਮੇਰੀ ਬੇਟੀ ਵੀ ਡਾਕਟਰ ਹੈ, ਛੋਟਾ ਬ੍ਰਦਰ ਮੇਰਾ ਉਹ ਵੀ ਡਾਕਟਰ ਹੈ, ਸੋ ਅੱਗੋਂ ਉਹਦੀ ਵਾਈਫ ਵੀ ਡਾਕਟਰ ਹੈ, ਹੁਣ ਉਹਨਾਂ ਦੀ ਬੇਟੀ ਵੀ ਅੱਗੋਂ ਡਾਕਟਰ ਹੈ। ਸੋ ਇਸ ਕਰਕੇ ਇਹ ਮਾਂ ਤੇ ਗਾਂ ਦਾ ਦੁੱਧ ਵਾਲੀ ਗੱਲ ਜਿਹੜੀ ਨਾ, ਇਹ ਕੋਈ ਜ਼ਿਆਦਾ ਮਿਥ ਕਹਿ ਸਕਦੇ ਹਾਂ ਆਪਾਂ, ਪ੍ਰੈਕਟੀਕਲ ਨਹੀਂ ਹੈ।
ਓਕੇ, ਤੇ ਜੀ ਜਦੋਂ ਆਪਾਂ ਦੁੱਧ ਦੇ ਮਿਲਾਵਟ ਦੀ ਗੱਲ ਕਰ ਰਹੇ ਹਾਂ ਤਾਂ ਕੀ ਕੀ ਨੁਕਸਾਨ ਤੁਸੀਂ ਦੇਖਦੇ ਹੋ ਬਾਡੀ ਵਿੱਚ? ਕਿਉਂਕਿ ਦੁੱਧ ਤਾਂ ਦੇਖੋ, ਭਾਵੇਂ ਕਿ ਹੁਣ ਅਸੀਂ ਸ਼ਹਿਰਾਂ 'ਚ ਸ਼ਿਫਟ ਹੋ ਗਏ ਆ, ਜਦੋਂ ਅਸੀਂ ਵੀ ਆਪਣੀ ਗੱਲ ਕਰਾਂ, ਮੋਹਾਲੀ 'ਚ ਸ਼ਿਫਟ ਹੋਣਾ ਸੀ, ਪਹਿਲਾਂ ਦੁੱਧ ਹੀ ਲੱਭਣਾ ਵੀ ਕਿੱਥੋਂ ਦੁੱਧ ਪਵਾਈਏ, ਫਿਰ ਇਹ ਟੈਨਸ਼ਨ ਕਿ ਉਹ ਦੁੱਧ ਪਿਓਰ ਹੋਏਗਾ ਕਿ ਨਹੀਂ ਹੋਏਗਾ। ਬਟ ਫਿਰ ਵੀ ਜਦੋਂ ਬੱਚੇ ਮੰਗਦੇ ਨੇ, ਲਵਾਉਣਾ ਤਾਂ ਪੈਂਦਾ ਹੈ ਨਾ, ਫਿਰ ਆਪਾਂ ਪੀਂਦੇ ਹਾਂ। ਫਿਰ ਉਹ ਇੱਕ ਟੈਨਸ਼ਨ ਜਿਹੜੀ ਬੀਇੰਗ ਅ ਮਦਰ ਹਮੇਸ਼ਾ ਰਹਿੰਦੀ ਹੈ ਕਿ ਇਹ ਦੁੱਧ ਪਿਓਰ ਹੈ ਕਿ ਨਹੀਂ ਹੈ।
ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਉਹਦਾ ਕੋਈ ਅਲਟਰਨੇਟਿਵ ਨਹੀਂ ਹੈਗਾ। ਉਹ ਤਾਂ ਇਨਸਾਨੀਅਤ ਹੀ ਹੈਗੀ ਹੈ। ਜੇ ਬੰਦੇ ਨੇ, ਕਿਸੇ ਨੇ ਦੁੱਧ ਦੇ ਵਿੱਚ ਮਿਲਾਵਟ ਕਰਨੀ ਹੈ, ਉਹਨੇ ਤੁਹਾਨੂੰ ਦੱਸ ਕੇ ਤਾਂ ਕਰਨੀ ਨਹੀਂ, ਉਹਨੇ ਤਾਂ ਦੁੱਧ ਦੇ ਪੈਸੇ ਲੈਣੇ ਆ ਬਸ ਜਿਹੜੀ ਹੈਗੀ ਹੈ। ਹੁਣ ਉਹ ਡਿਪੈਂਡ, ਤਾਂ ਹੀ ਮੈਂ ਵਰਡ ਯੂਜ਼ ਕੀਤਾ ਵੀ ਇਹ ਘਰ ਤੋਂ ਸ਼ੁਰੂ ਹੁੰਦੀ ਹੈ, ਇਹ ਇੱਕ ਇਨਸਾਨ ਤੋਂ ਸ਼ੁਰੂ ਹੁੰਦੀ ਹੈ, ਫਿਰ ਮਸ਼ੀਨ ਤੱਕ ਜਾਂਦੀ ਹੈ। ਲੇਕਿਨ ਉਹਦਾ ਫਿਰ ਇਹੀ ਹੈ ਕਿ ਉਹਦੇ ਵਾਸਤੇ ਇਹ ਜਿਵੇਂ ਇੰਸਟੀਟਿਊਸ਼ਨਸ ਬਣੇ ਹੋਏ, ਸਾਡਾ ਹੁਣ ਹੈਲਥ ਡਿਪਾਰਟਮੈਂਟ ਹੈ, ਉਹਦੀ ਰਿਸਪੌਂਸਿਬਿਲਟੀ ਹੈ ਕਿ ਉਹ ਲੋਕਾਂ ਨੂੰ ਜਾਗਰੂਕ ਵੀ ਕਰੇ ਤੇ ਜੇ ਕੋਈ ਉਹਦੀ ਵੇਰੀਏਸ਼ਨ ਕਰ ਰਿਹਾ ਕੋਈ, ਤਾਂ ਉਹਦੇ ਉੱਤੇ ਕੋਈ ਬੰਦਿਸ਼ ਵੀ ਲਾਵੇ। ਲੇਕਿਨ ਬੰਦਿਸ਼ ਤਾਂ ਲੱਗ ਨਹੀਂ ਰਹੀ ਕੋਈ ਵੀ। ਤੁਸੀਂ ਦੇਖੋ ਨਾ, ਇਹ ਜਿਹੜਾ ਫੂਡ ਸੇਫਟੀ ਐਕਟ ਹੈਗਾ, ਇਹ 2006 ਚ ਬਣਿਆ ਸੀ, ਅੱਜ ਤੱਕ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਔਰ ਹਰ ਚੀਜ਼ ਜਿਹੜੀ ਹੈਗੀ ਆ, ਉਹਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜਿਹਦੇ ਉੱਤੇ FSSAI ਲਿਖਿਆ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ Food Safety and Standards Authority of India। ਉਹਦੇ ਅੰਡਰ ਤੁਸੀਂ ਈਵਨ ਇੰਕਲੂਡਿੰਗ ਸ਼ਰਾਬ, ਸ਼ਰਾਬ ਦਾ ਵੀ ਬਹੁਤ ਵੱਡਾ ਇਸ਼ੂ। ਮੈਂ ਹੀ ਇਕੱਲਾ ਸੀ, ਪਹਿਲਾ ਬੰਦਾ ਸੀਗਾ ਜਿਹਨੇ ਪੰਜਾਬ ਵਿੱਚ ਸ਼ਰਾਬ ਦੇ ਸੈਂਪਲ ਵੀ ਭਰੇ ਸੀ ਐਜ਼ ਅ ਸਿਵਲ ਸਰਜਨ। ਬੜਾ ਰੌਲਾ ਪਿਆ ਸੀਗਾ, ਉਹ ਵੱਖਰੀ ਸਟੋਰੀ ਹੈ। ਪਰ ਉਹਦੇ ਤੇ ਜਦੋਂ ਤੁਸੀਂ ਫੂਡ ਦੀ ਆਈਟਮ ਦੇ ਉੱਤੇ ਫੂਡ ਉਸ ਨੂੰ ਕਹਿ ਰਿਹਾ, ਤੇ ਤੁਹਾਨੂੰ ਉਹਦਾ ਸਟੈਂਡਰਡ ਜਿਹੜਾ ਹੈਗਾ ਮੇਨਟੇਨ ਕਰਨਾ ਪੈਣਾ, ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ। ਵੱਡੇ ਜਿਹੜੇ ਹੁੰਦੇ ਆ, ਉਹ ਛੋਟੇ, ਜਿਵੇਂ ਆਪਾਂ ਰੇਹੜੀਆਂ ਢਾਬਿਆਂ ਦੀ ਗੱਲ ਕਰਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ ਤੇ ਵੱਡੇ ਜਿਹੜੇ ਹੈਗੇ ਆ, ਉਹਨਾਂ ਦੀ ਫੂਡ ਲਾਇਸੈਂਸ ਬਣਦਾ ਹੈ। ਲੇਕਿਨ ਕਿਉਂਕਿ ਡਿਪਾਰਟਮੈਂਟ ਤਾਂ ਸਾਡਾ ਹੀ ਹੈ, ਭਾਵੇਂ ਅੱਜ ਕੱਲ੍ਹ ਇਹਦੇ 'ਚ ਨਾ ਐਡੀਸ਼ਨਲ ਡਿਪਾਰਟਮੈਂਟ ਹੋ ਚੁੱਕਿਆ ਹੈ, ਫੂਡ ਡਿਪਾਰਟਮੈਂਟ ਜਿਹੜਾ ਹੈਗਾ ਉਹ ਸੈਪਰੇਟ ਵੀ ਹੈਗਾ, ਫੂਡ ਕਮਿਸ਼ਨਰ ਆਫ ਪੰਜਾਬ ਜਿਵੇਂ under the Food Safety Act ਜਿਹੜਾ ਹੈਗਾ, ਉਹਦੇ 'ਚ ਮਤਲਬ ਸਟੇਟ ਲੈਵਲ ਤੇ ਇੱਕ ਫੂਡ ਕਮਿਸ਼ਨਰ ਹੈਗਾ, ਫਿਰ ਉਹਦੇ ਥੱਲੇ ਅਸਿਸਟੈਂਟ ਫੂਡ ਕਮਿਸ਼ਨਰ ਹੈਗੇ ਨੇ, ਜਿਨ੍ਹਾਂ ਕੋਲ ਤਿੰਨ ਤਿੰਨ ਚਾਰ ਚਾਰ ਡਿਸਟ੍ਰਿਕਟਸ ਹੁੰਦੇ ਆ। ਉਸ ਤੋਂ ਥੱਲੇ ਫਿਰ ਹਰ ਡਿਸਟ੍ਰਿਕਟ ਦੇ ਵਿੱਚ ਘੱਟੋ ਘੱਟ ਇੱਕ ਫੂਡ ਸੇਫਟੀ ਆਫੀਸਰ ਹੈ। ਸੋ ਇਹ ਜਿਹੜੀਆਂ ਫੂਡ ਸੈਂਪਲਿੰਗ ਦੀਆਂ ਪਾਵਰਸ ਹੈਗੀਆਂ ਨੇ ਜਾਂ ਇਹਦਾ ਸਟੈਂਡਰਡਸ ਮੇਨਟੇਨ ਕਰਨਾ, ਸੋ ਇਹ ਸਾਰੀਆਂ ਪਾਵਰਸ ਉਹਦੇ ਕੋਲ ਨੇ ਫੂਡ ਸੇਫਟੀ ਦੀ।
ਐਡੀਸ਼ਨਲੀ ਇੰਨਾ ਕੁਝ ਚੱਲ ਰਿਹਾ ਹੁਣ, ਹਨਾ, ਬਣ ਗਿਆ।
ਕਾਗਜ਼ਾਂ 'ਚ।
ਹਾਂ, ਤੇ ਉਹੀ ਗੱਲ ਹੈ ਨਾ ਫਿਰ, ਪਰ ਸਾਡੇ ਤੱਕ ਤਾਂ ਦੁੱਧ ਫੇਰ ਵੀ ਉਹੋ ਜਿਹਾ ਹੀ ਪਹੁੰਚ ਰਿਹਾ, ਫਿਰ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ ਵਾ?
ਉਹਦੀ ਜ਼ਿੰਮੇਵਾਰੀ ਜਿਹੜੇ ਤਨਖਾਹਾਂ ਲੈਂਦੇ ਆ, ਤੇ ਤਨਖਾਹਾਂ ਨੂੰ ਤਾਂ ਅੱਜ ਦੀ ਡੇਟ 'ਚ ਮੰਨਦਾ ਹੀ ਨਹੀਂ ਕੋਈ ਵੀ।
ਤੇ ਦੋਧੀਆਂ ਦੇ ਉੱਥੇ ਜਾ ਕੇ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਮੱਝਾਂ ਰੱਖੀਆਂ ਨੇ, ਗਾਵਾਂ ਰੱਖੀਆਂ ਨੇ, ਉੱਥੇ ਜਾ ਕੇ ਕੋਈ ਚੈੱਕ ਕਰਦਾ ਵਾ ਕਿ ਇਸ ਹਿਸਾਬ ਦਾ ਦੁੱਧ ਸਾਨੂੰ ਸਪਲਾਈ ਕੀਤਾ ਜਾ ਰਿਹਾ?
ਨਾ, ਕਦੀ ਇਦਾਂ ਦੀ ਕੋਈ, ਠੀਕ ਹੈ, ਜਿੱਥੇ ਕਿਤੇ ਸਟੋਰੇਜ ਹੁੰਦੀ ਹੈ ਉੱਥੇ ਕਦੀ ਕਦੀ ਕਦਾਈ ਸੈਂਪਲ, ਉਹ ਵੀ ਜਦੋਂ ਤਿਆਰ ਹੁੰਦੇ ਆ, ਜਦੋਂ ਗੱਫੇ ਖਾਣੇ ਹੁੰਦੇ ਆ ਆਪ। ਲੋਕੀ ਮਠਿਆਈ ਖਾਂਦੇ ਆ, ਉਹ ਡੱਬੇ ਖਾਂਦੇ ਆ ਨੋਟਾਂ ਵਾਲੇ। ਸੋ ਇਹ ਸਟੋਰੀ ਹੈ ਤੇ ਉਹਦੇ ਚ ਨਾ ਇਸ ਕਰਕੇ ਹੈਲਥ ਡਿਪਾਰਟਮੈਂਟ, ਤੁਸੀਂ ਦੇਖੋ ਅਮਨਦੀਪ ਜੀ, ਅਸੀਂ 2 ਮਹੀਨੇ ਹੋ ਗਏ ਸਾਨੂੰ ਇਸ ਗੱਲ ਦੇ ਉੱਤੇ ਜ਼ਿਆਦਾ ਸਟ੍ਰੈਸ ਕਰਦੇ ਨੂੰ ਕਈ ਵਾਰੀ ਮੀਡੀਆ ਦੇ ਵਿੱਚ। ਮੈਨੂੰ ਨਹੀਂ ਲੱਗਦਾ ਕਿ ਮੋਹਾਲੀ ਦਾ ਹੈਲਥ ਡਿਪਾਰਟਮੈਂਟ ਟਸ ਤੋਂ ਮਸ ਵੀ ਹੋਇਆ। ਅਸੀਂ ਰੈਲੀ ਵੀ ਕੱਢ ਲਈ, ਅਸੀਂ ਲੈਟਰਸ ਕੱਢ ਲਏ, ਬੜੀ ਸਾਰੀਆਂ ਨਿਊਜ਼ ਲੱਗ ਲੱਗ ਚੁੱਕੀਆਂ। ਇਹੀ ਗੱਲ ਕਹੀ ਕਿ ਤੁਸੀਂ ਰਜਿਸਟ੍ਰੇਸ਼ਨ ਤਾਂ ਕਰੋ ਘੱਟੋ ਘੱਟ, ਕਿਉਂਕਿ ਜਦੋਂ ਰਜਿਸਟ੍ਰੇਸ਼ਨ ਹੋਏਗੀ, ਫਿਰ ਉਹਦੀ ਆਇਡੈਂਟੀਫਿਕੇਸ਼ਨ ਤਾਂ ਹੋ ਜਾਏਗੀ ਨਾ। ਜੇ ਸਪੋਜ਼ ਅੱਜ ਮੈਂ ਇਹ ਕਹਿ ਦਵਾਂ ਫਲਾਣੀ ਜਗ੍ਹਾ ਤੇ ਰੇਹੜੀ ਲੱਗੀ ਹੋਈ ਸੀ, ਉੱਥੇ ਫਲਾਣੀ ਚੀਜ਼ ਗੰਦੀ ਮਿਲ ਰਹੀ ਹੈ, ਜਦੋਂ ਉਹਦਾ ਕੋਈ ਐਡਰੈਸ ਹੀ ਨਹੀਂ ਹੈਗਾ ਤੇ ਫਿਰ ਉੱਥੋਂ ਉਹ ਜਿਹੜਾ ਫੂਡ ਸੇਫਟੀ ਅਫਸਰ ਆ, ਉਹ ਕਰੇਗਾ ਵੀ ਕੀ? ਜ਼ਿੰਮੇਵਾਰੀ ਫੂਡ ਸੇਫਟੀ ਅਫਸਰ ਦੀ ਹੈ। ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਜਿਹੜਾ ਫੂਡ ਨੂੰ ਵੇਚਦਾ ਉਹ ਰਜਿਸਟ੍ਰੇਸ਼ਨ ਕਰਾਵੇ, ਲੇਕਿਨ ਜਿਹੜਾ ਨਹੀਂ ਕਰਾ ਰਿਹਾ, ਉਹਨੂੰ ਫਿਰ ਡਿਪਾਰਟਮੈਂਟ ਉਹਦੇ ਉੱਤੇ ਐਕਸ਼ਨ ਲਵੇ, ਤੇ ਡਿਪਾਰਟਮੈਂਟ ਤੇ ਸੁੱਤਾ ਪਿਆ। ਤੇ ਇਸ ਕਰਕੇ ਇਹ ਜਿਹੜਾ ਇਹ ਸਿਰਫ ਉਦੋਂ ਦੀਵਾਲੀ ਦੁਸਹਿਰੇ ਨੂੰ ਜਾਗਦਾ, ਜਦੋਂ ਮਾਲ ਸ਼ਾਲ ਇਕੱਠਾ ਕਰਨਾ ਹੁੰਦਾ ਬਸ।
ਜੇ ਆਪਾਂ ਮੁੱਢ ਤੋਂ ਗੱਲ ਕਰੀਏ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਬੱਚੇ ਤਾਂ ਦੁੱਧ ਮੰਗਦੇ ਨੇ, ਭਾਵੇਂ ਅਸੀਂ ਕੋਈ ਆਲਟਰਨੇਟਿਵ ਉਹਨਾਂ ਦਾ ਕੈਲਸ਼ੀਅਮ ਪੂਰਾ ਕਰਨ ਲਈ, ਬਟ ਉਹ ਜਿਹੜੀ ਉਹਨਾਂ ਨੂੰ ਅੰਦਰੋਂ ਹੁੰਦੀ ਕਿ ਮੈਂ ਪੀਣਾ ਹੈ, ਹਨਾ, ਉਹ ਪੀਂਦੇ ਨੇ। ਕਿਹੋ ਜਿਹੀਆਂ ਚੀਜ਼ਾਂ ਬੱਚਿਆਂ 'ਚ ਸਿੰਪਟਮ ਤੁਸੀਂ ਦੇਖਦੇ ਹੋ ਕਿ ਜਿਹੜੇ ਬੱਚੇ ਜ਼ਿਆਦਾ ਦੁੱਧ ਪੀਂਦੇ ਨੇ ਜਾਂ ਦੁੱਧ ਇਨਟੇਕ ਜ਼ਿਆਦਾ ਆ, ਉਹਨਾਂ 'ਚ ਕਿਹੋ ਜਿਹੇ ਸਿੰਪਟਮ ਨੇ ਮਿਲਾਵਟੀ ਦੁੱਧ ਕਾਰਨ?
ਨਹੀਂ, ਇਸ ਤਰ੍ਹਾਂ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਉਹਦੇ ਵਿੱਚ ਕੋਈ ਡਾਇਰੈਕਟ ਸਿੰਪਟਮ ਹੋਊਗਾ, ਕਿਉਂਕਿ ਮਿਲਾਵਟ ਦੇ ਇੱਕ ਸਲੋ ਪੋਇਜ਼ਨਿੰਗ ਹੈ। ਬੇਸਿਕਲੀ ਮੈਂ ਤਾਂ ਇਸ ਨੂੰ ਨਾ ਚਿੱਟਾ ਜ਼ਹਿਰ ਕਹਿੰਦਾ ਹੁੰਦਾ। ਤੋ ਜ਼ਹਿਰ ਜੇ ਤਾਂ ਬਹੁਤ ਜ਼ਿਆਦਾ ਹੋਊਗਾ ਤਾਂ ਫਿਰ ਤਾਂ ਇੱਕੋ ਦਿਨ ਹੀ ਗਿਆ। ਜੇ ਜ਼ਹਿਰ ਸਲੋ ਸਲੋ ਹੈ, ਜਿਹਨੂੰ ਸਲੋ ਪੋਇਜ਼ਨਿੰਗ ਕਹਿੰਦੇ ਹਾਂ ਆਪਾਂ, ਸਲੋ ਪੋਇਜ਼ਨਿੰਗ ਇਸੇ ਕਰਕੇ ਕਹਿੰਦੇ ਆ ਕਿ ਇਹ ਦੁੱਧ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਜਿਹੜਾ ਡਾਇਰੈਕਟ ਲੋਕ ਮਿਲਾ ਰਹੇ ਨੇ, ਉਹ ਸਾਬਣ ਮਿਲਾ ਕੇ ਉਹਨੂੰ ਵਿੱਚ ਗਾੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਟਾਰਚ ਮਿਲਾ ਕੇ ਕਰਨ ਦੀ ਕੋਸ਼ਿਸ਼ ਕਰਦੇ ਨੇ, ਤੁਹਾਡੇ ਡਿਟਰਜੈਂਟ ਮਿਲਾ ਕੇ ਕੋਸ਼ਿਸ਼ ਕਰਦੇ ਆ। ਇਹ ਕੈਮੀਕਲਸ ਨੇ ਤੇ ਜਦੋਂ ਤੁਸੀਂ ਬਾਡੀ ਦੇ ਵਿੱਚ ਕੋਈ ਐਕਸਟਰਾ ਕੈਮੀਕਲ ਪਾਇਆ, ਉਹਨੇ ਸਭ ਤੋਂ ਪਹਿਲਾਂ ਫਿਲਟਰੇਸ਼ਨ ਨੂੰ ਤੁਹਾਡੀ ਖਰਾਬ ਕਰਨਾ ਹੈ। ਫਿਲਟਰੇਸ਼ਨ ਹੁੰਦੀ ਹੈ ਜਿਹੜੀ ਉਹ ਕਿਡਨੀ, ਕਿਉਂਕਿ ਆਪਣਾ ਜਿਹੜਾ ਜੋ ਆਪਾਂ ਜਾਣਦੇ ਹਾਂ, ਫਿਲਟਰ ਜਿਹੜਾ ਹੈਗਾ ਉਹ ਕਿਡਨੀ ਦੇ ਥਰੂ ਹੁੰਦਾ ਹੈ। ਉਹ ਫਿਰ ਜਿਹੜਾ ਫਿਲਟਰ ਦੇ ਵਿੱਚ ਕੁਝ ਹੋਰ ਅੱਗੇ ਲੰਘ ਗਿਆ, ਉਹ ਤੁਹਾਡੇ ਲਿਵਰ ਵਾਲੇ ਪਾਸੇ ਗਿਆ, ਕਿਉਂਕਿ ਲਿਵਰ ਨੇ ਫਿਰ ਅੱਗੋਂ ਖਾਣਾ ਪਹੁੰਚਾਉਣਾ। ਜਦੋਂ ਉਹਨੇ ਕੁਝ ਲਿਵਰ ਦੇ ਵਿੱਚ ਕੁਝ ਉਲਟ ਪੁਲਟ ਹੋਇਆ, ਫਿਰ ਤੁਹਾਡਾ ਅੱਗੇ ਜਾ ਕੇ ਹਾਰਟ ਨੂੰ ਇਫੈਕਟ ਕਰੂਗਾ। ਜੇ ਤੁਹਾਡੇ ਹਾਰਟ ਨੂੰ ਇਫੈਕਟ ਹੋ ਗਿਆ, ਫਿਰ ਤੁਹਾਡੇ ਦਿਮਾਗ ਨੂੰ ਵੀ ਇਫੈਕਟ ਕਰੂਗਾ। ਸੋ ਇਹ ਹੈ ਤੇ ਇਹ ਸਰਕਲ ਹੀ ਹੈ। ਸੋ ਸਭ ਤੋਂ ਪਹਿਲਾ ਵਰਡ ਹੈਗਾ ਫਿਲਟਰੇਸ਼ਨ, ਮੀਨਸ ਕਿ ਤੁਹਾਡੀ ਕਿਡਨੀ ਖਰਾਬ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਰਹਿ ਜਾਣਗੇ, ਲਿਵਰ ਖਰਾਬ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੋ ਜਾਣਗੇ। ਆਟੋਮੈਟਿਕਲੀ ਫਿਰ ਅਗਲਾ ਜਿਹੜਾ ਹੈ, ਜਿਹਨੂੰ ਆਪਾਂ ਕੋਈ ਹਾਰਟ ਅਟੈਕ ਕਹਿ ਦਿੰਦੇ ਆ, ਹਾਰਟ ਫੇਲਰ ਕਹਿ ਦਿੰਦੇ ਆ। ਦਿਮਾਗ, ਜਿਵੇਂ ਤੁਸੀਂ ਕਹਿੰਦੇ ਮੋਟਾ ਤਾਂ ਨਹੀਂ ਹੁੰਦਾ, ਦਿਮਾਗ 'ਚ ਵੱਖਰੀ ਕਿਸਮ ਦੀਆਂ ਬਿਮਾਰੀਆਂ। ਜਿਵੇਂ ਆਪਾਂ ਇਹ ਕਹਿੰਦੇ ਆ ਕਿ ਮਿਲਾਵਟ ਜਿਹੜੀ ਹੈਗੀ ਹੈ, ਉਹ ਜ਼ੀਰੋ ਮੀਨਸ ਟੱਟੀਆਂ ਉਲਟੀਆਂ ਤੋਂ ਲੈ ਕੇ ਛੋਟੀਆਂ ਛੋਟੀਆਂ ਤੇ ਤੁਹਾਡੇ ਕਿਡਨੀ, ਲਿਵਰ, ਕੈਂਸਰ ਤੱਕ ਹੋਣ ਦੇ, ਹਾਰਟ ਦੇ ਡਿਸੀਜ਼ਸ ਹੋਣ ਦੇ ਚਾਂਸਸ ਉਹਦੇ 'ਚ ਰਹਿੰਦੇ ਆ। ਸੋ ਪਰ ਗੱਲ ਫਿਰ ਪਿੱਛੇ ਨੂੰ ਜਾਣੀ ਹੈ ਹੋਰ, ਕਿਉਂਕਿ ਇਕੱਲਾ ਦੁੱਧ ਦੇ ਵਿੱਚ ਬਾਹਰ ਨਿਕਲ ਕੇ ਮਿਲਾਵਟ ਨਹੀਂ ਨਾ ਹੋਈ, ਦੁੱਧ ਦੇ ਅੰਦਰ ਵੀ ਤਾਂ ਮਿਲਾਵਟ ਆਈ ਨਾ। ਜਿਹੜੇ ਆਪਾਂ ਮੱਝਾਂ ਨੂੰ ਪਸਵਾਉਣ ਵਾਸਤੇ ਟੀਕੇ ਲਾਉਂਦੇ ਹਾਂ, ਜਿਹੜੇ ਆਪਾਂ ਮੱਝਾਂ ਨੂੰ ਹੋਰ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਉੱਤੇ, ਖਾਸ ਕਰਕੇ ਇੱਕ ਇੰਜੈਕਸ਼ਨ ਆਉਂਦਾ ਹੁੰਦਾ ਸੀ ਡਿਕਲੋਫਿਨ, ਫਿਰ ਬਾਅਦ 'ਚ ਆਕਸੀਟੋਸਨ ਆ ਗਿਆ, ਜਿਹਨੂੰ ਲੋਕ ਈਵਨ ਡਰੱਗਸ ਵਾਸਤੇ ਵੀ ਯੂਜ਼ ਕਰਦੇ ਹਨ।
ਟੀਕੇ ਲਾਉਂਦੇ ਆ।
ਅਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਰੈਗੂਲੇਟ ਨਹੀਂ ਹੋ ਰਹੀਆਂ ਅਤੇ ਅਲਟੀਮੇਟਲੀ ਫਿਰ ਜਾ ਕਿੱਥੇ ਰਹੀਆਂ ਨੇ? ਫਿਰ ਬਾਡੀ 'ਚ ਜਾ ਰਹੀਆਂ ਨੇ। ਫਿਰ ਜਦੋਂ ਹੋਰ ਜ਼ਿਆਦਾ ਐਕਸਟੈਂਡ ਕਰਾਂਗੇ ਆਪਾਂ, ਫਿਰ ਤੁਹਾਡਾ ਰੀਪਰੋਡਕਟਿਵ ਸਿਸਟਮ ਹੋ ਗਿਆ। ਤੁਸੀਂ ਦੇਖਿਆ ਵੀ ਅੱਜ ਦੀ ਡੇਟ 'ਚ ਮੇਰੇ ਵੱਲੋਂ ਪਿੱਛੇ ਜਿਹੇ ਨਿਊਜ਼ ਵੀ ਲੱਗੀਆਂ ਹੋਈਆਂ ਸੀਗੀਆਂ ਕਿ ਜਿਹੜੇ ਪੰਜਾਬੀ ਨਾ ਕਹਿ ਕੇ, ਵੈਸੇ ਤਾਂ ਸਾਰੇ ਵਰਲਡ 'ਚ ਜਾਂ ਸਾਰੇ ਇੰਡੀਆ 'ਚ ਹੀ ਹੈਗਾ, ਇਹ ਇਕੱਲਾ ਇਕੱਲਾ ਪੰਜਾਬ ਦਾ ਇਸ਼ੂ ਨਹੀਂ, ਪਰ ਕਿਉਂਕਿ ਆਪਾਂ ਪੰਜਾਬ 'ਚ ਬੈਠੇ ਹਾਂ, ਇਸ ਕਰਕੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ।
ਬਿਲਕੁਲ।
ਵੈਸੇ ਵੀ ਮੈਨੂੰ ਲੱਗਦਾ ਕਿ ਆਪਾਂ ਜੇ ਟਾਰਗੇਟਡ ਗੱਲ ਕਰੀਏ ਨਾ, ਉਹਦੇ ਰਿਜ਼ਲਟਸ ਥੋੜ੍ਹੇ ਜਿਹੇ ਬੈਟਰ ਹੁੰਦੇ ਆ। ਕਿ ਕਦੀ ਕਦੀ ਮੇਰੇ 'ਤੇ ਪਿੱਛੇ ਜਿਹੇ ਸਵਾਲ ਇੱਕ ਬੰਦੇ ਨੇ ਕੀਤਾ, ਡਾਕਟਰ ਸਾਹਿਬ, ਇਹ ਤਾਂ ਸਾਰੇ ਇੰਡੀਆ 'ਚ ਹੈਗਾ। ਮੈਂ ਕਿਹਾ ਮੈਂ ਡਿਨਾਈ ਨਹੀਂ ਕਰ ਰਿਹਾ ਕਿ ਸਾਰੇ ਇੰਡੀਆ 'ਚ ਹੈ, ਪਰ ਕਿਉਂਕਿ ਮੇਰਾ ਫੋਕਸ ਪੰਜਾਬ ਹੈ, ਇਸ ਕਰਕੇ ਮੈਂ ਪੰਜਾਬ ਵਰਡ ਹੀ ਯੂਜ਼ ਕਰੂੰਗਾ। ਮੈਂ ਸਾਰਾ ਵਰਡ ਕਿਉਂ ਯੂਜ਼ ਕਰੂੰਗਾ? ਮੈਂ ਪੰਜਾਬ ਫੋਕਸ। ਸੋ ਪੰਜਾਬ ਦੇ ਵਿੱਚ ਜਿਵੇਂ ਹੁਣ ਜਿਹੜੀ ਤੁਹਾਡੀ ਰੀਪਰੋਡਕਸ਼ਨ, ਜਿਹੜੀ TFR ਹੈਗਾ, ਟੋਟਲ ਫਰਟੀਲਿਟੀ ਰੇਟ, ਉਹ ਬਹੁਤ ਜ਼ਿਆਦਾ ਘਟਿਆ ਹੋਇਆ। ਉਹ 2.1 ਚਾਹੀਦਾ ਅਤੇ ਹੁਣ ਦੀ ਘੜੀ ਪੰਜਾਬ ਦੇ ਵਿੱਚ 1.4 ਜਾਂ 1.6 ਦੇ ਵਿਚਕਾਰ ਕਿਤੇ ਘੁੰਮਦਾ। ਉਹ 1.6 ਵੀ ਤਾਂ ਹੋਇਆ ਹੋਇਆ ਕਿਉਂਕਿ ਮਾਈਗ੍ਰੇਟਿੰਗ ਪਾਪੂਲੇਸ਼ਨ ਬਹੁਤ ਜ਼ਿਆਦਾ ਹੈਗੀ ਹੈ। ਪੰਜਾਬੀਆਂ ਦਾ ਤਾਂ TFR ਹੋਰ ਵੀ ਕਾਫੀ ਜ਼ਿਆਦਾ ਘਟਿਆ ਹੋਇਆ। ਸੋ ਜਿਵੇਂ ਕਹਿੰਦੇ ਪੰਜਾਬੀਆਂ ਨੂੰ ਨਾ ਮਾਰਨ ਦੀ ਜ਼ਰੂਰਤ ਨਹੀਂ, ਉਹਨਾਂ ਨੇ ਆਪੇ ਹੀ ਮਰ ਜਾਣਾ। ਪਿੱਛੇ ਜਿਹੇ ਬੜੀ ਵਾਰੀ ਇਹ ਸਵਾਲ ਰੇਜ਼ ਹੋਇਆ ਔਰ ਥਿਊਰੀ ਫਿਰ ਘੁੰਮ ਕੇ ਉੱਥੇ ਹੀ ਆਉਣੀ ਹੈ ਕਿ ਜੇ ਤੁਸੀਂ ਆਪਣੇ ਹੱਥੀਂ ਕੰਮ ਕਰਨ ਲੱਗ ਜਾਓਗੇ, ਤੁਸੀਂ ਆਪਣੀਆਂ ਮੱਝਾਂ ਗਾਵਾਂ ਰੱਖੋਗੇ, ਆਪਣੇ ਡੰਗਰਾਂ ਨੂੰ ਪੱਠੇ ਆਪ ਪਾਓਗੇ, ਆਪਣੇ ਵਾਸਤੇ ਤਾਂ ਹਰ ਇੱਕ ਬੰਦਾ ਜਿਹੜਾ ਸੇਫ ਫੂਡ ਵੀ ਜਿਵੇਂ ਸਬਜ਼ੀ ਜਾਂ ਕੋਈ ਹੋਰ ਫਸਲ ਸਾਰੀ ਜਿਹੜੀ ਉਗਾਏਗਾ, ਫਿਰ ਸੇਫ ਫੂਡ ਖਾਏਗਾ, ਉਹ ਆਟੋਮੈਟਿਕਲੀ ਸਾਰਾ ਸੇਫ ਹੁੰਦਾ ਜਾਊਗਾ। ਪਰ ਅੱਜ ਇਸ ਤਰ੍ਹਾਂ ਹੁਣ ਤੁਹਾਡੇ ਇੱਥੇ ਆਪਾਂ ਗੱਲ ਸ਼ੁਰੂ ਕੀਤੀ ਹੈ ਕਿ ਲੌਂਗ ਟਰਮ ਦੇ ਵਿੱਚ ਫੀਮੇਲਸ ਦੇ ਵਿੱਚ ਐਗ ਜਿਹੜੇ ਹੈਗੇ ਆ, ਉਹ ਐਗਲੈਸ ਸਾਈਕਲ ਚੱਲ ਰਹੇ ਆ। ਜਦੋਂ ਤੁਸੀਂ PCOD ਦੀਆਂ ਗੱਲਾਂ ਤੁਸੀਂ ਵੀ ਮਾੜੀਆਂ ਮੋਟੀਆਂ ਸੁਣੀਆਂ ਹੋਣੀਆਂ ਨੇ ਵਿੱਚ, ਹੈ ਨਾ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਹੀ ਜਿਹੜੀ ਇਨਫਰਟੀਲਿਟੀ ਹੈ ਮੇਲ 'ਚ, ਉਹ ਵੀ ਕਾਫੀ ਜ਼ਿਆਦਾ ਉਹ ਹੋ ਚੁੱਕੀ ਹੈ। ਅਤੇ ਉਹ ਰਿਜ਼ਲਟਸ ਕੀ ਹੈ? ਡਾਈਟ ਜਿਹੜੀ ਘਰ ਤੋਂ ਸ਼ੁਰੂ ਹੋਈ, ਮਾਂ ਦੇ ਪੇਟ ਤੋਂ ਸਟਾਰਟ ਹੋਈ ਰਾਦਰ, ਫਿਰ ਤੁਸੀਂ ਬਾਹਰ ਨਿਕਲ ਕੇ ਜੰਕ ਫੂਡ ਖਾਣਾ ਸ਼ੁਰੂ ਕਰ ਲਿਆ, ਫਿਰ ਤੁਸੀਂ ਜਿਹੜਾ ਹੈਗਾ ਰੇਡੀਏਸ਼ਨਸ ਆ ਗਈਆਂ ਤੁਹਾਡੀਆਂ, ਮਤਲਬ ਇੱਕ ਇੱਕ ਦੋ ਦੋ ਤਿੰਨ ਤਿੰਨ ਮੋਬਾਈਲ ਜਿਹੜੇ ਹੈਗੇ ਆ ਉਹ ਲੋਕ ਪਾਈ ਫਿਰਦੇ ਆ, ਕੰਪਿਊਟਰਾਈਜੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ, ਲਾਈਫ ਵਿੱਚ ਸਟ੍ਰੈਸ ਬਹੁਤ ਜ਼ਿਆਦਾ ਹੋ ਗਈ, ਇਹ ਸਾਰੇ ਕੰਬੀਨੇਸ਼ਨ ਆਫ ਫੈਕਟਰਸ ਬਣ ਗਏ। ਅਤੇ ਇਹ ਤੁਹਾਨੂੰ ਹੁਣ ਲੀਡ ਕੀ ਕਰ ਰਹੇ ਆ ਕਿ ਬਾਕੀ ਬਿਮਾਰੀਆਂ ਨਾਲ ਜ਼ਿਆਦਾ ਮਰਨ ਦੀ ਜ਼ਰੂਰਤ ਨਹੀਂ, ਤੁਸੀਂ ਬੱਚਾ ਹੀ ਨਹੀਂ ਜਦੋਂ ਜੰਮ ਪਾਏ ਤਾਂ ਫਿਰ ਬਿਮਾਰੀਆਂ ਕੀ ਕਰਨ ਦੀ। ਸੋ ਇਸ ਕਰਕੇ ਨਾ ਇਹ ਬੜਾ ਕੰਪਲੀਕੇਟਡ ਸਿਸਟਮ ਹੋ ਗਿਆ। ਇਹਦੇ 'ਚ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈਗੀ ਹੈ ਜਿਹੜਾ ਸਾਡਾ ਹੈਲਥ ਡਿਪਾਰਟਮੈਂਟ ਹੈ, ਉਹ ਬਹੁਤ ਇੰਪੋਰਟੈਂਟ ਹੈ। ਪਰ ਹੈਲਥ ਡਿਪਾਰਟਮੈਂਟ ਨੂੰ ਅਮਨਦੀਪ ਜੀ ਕਾਫੀ ਜ਼ਿਆਦਾ ਦੱਬ ਕੇ ਰੱਖਿਆ ਜਾਂਦਾ। ਇਹਨਾਂ ਨੂੰ ਤਾਂ ਨਾ ਜਿਵੇਂ ਕਹਿੰਦੇ ਆ ਗਊ ਦੇ ਜਾਏ, ਜਿਹਨੂੰ ਜਿਹੜਾ ਮਰਜ਼ੀ ਦੱਬ ਲੈਂਦਾ ਇਹਨਾਂ ਨੂੰ। ਇਹ ਗੱਲ ਠੀਕ ਹੈ ਵੀ ਹੈਲਥ ਡਿਪਾਰਟਮੈਂਟ ਦੇ ਵਿੱਚ ਕਰਪਸ਼ਨ ਬਹੁਤ ਜ਼ਿਆਦਾ ਹੈਗੀ ਹੈ। ਕਰਪਸ਼ਨ ਇਨ ਦੀ ਸੈਂਸ ਤੁਸੀਂ ਦੇਖਿਆ ਹੋਣਾ ਕਿੰਨੀ ਮਹਿੰਗੀ ਹੋ ਗਈ ਹੈ ਆਪਣੀ ਡਾਕਟਰੀ, ਪਰ ਠੀਕ ਹੈ ਵੀ ਉਹਦੇ ਨਾਲ ਡਾਕਟਰੀ ਮਹਿੰਗੀ ਹੈਗੀ ਆ, ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ, ਜਾਂ ਡਾਕਟਰਸ ਐਕਸਪਲੋਇਟ ਕਰਦੇ ਆ, ਇਸ ਗੱਲ ਤੋਂ ਨਹੀਂ ਮੁੱਕਰਦਾ, ਲੇਕਿਨ ਜਿਨ੍ਹਾਂ ਨੂੰ ਤਨਖਾਹ ਮਿਲਦੀ ਉਹ ਵੀ ਤਾਂ ਘਰ ਹੀ ਬੈਠੇ ਆ ਨਾ। ਇਹ ਵੀ ਤਾਂ ਸਟੋਰੀ ਹੈ। ਜਦੋਂ ਤੁਸੀਂ ਕਿਸੇ ਬੰਦੇ ਨੂੰ, ਤੁਸੀਂ ਕਦੀ, ਮੈਂ ਬੜੀ ਵਾਰੀ ਮੀਡੀਆ 'ਚ ਬੋਲਿਆ, ਤੁਸੀਂ ਕਦੀ ਦੇਖਿਆ ਕਦੀ ਕੋਈ ਡਾਕਟਰ ਜਿਹੜਾ ਹੈਗਾ ਕਿਸੇ ਪਿੰਡ 'ਚ ਜਾ ਕੇ, ਸਰਕਾਰੀ ਡਾਕਟਰ ਜਾਂ ਸ਼ਹਿਰ ਦੇ ਕਿਸੇ ਮੁਹੱਲੇ 'ਚ ਜਾ ਕੇ ਲੋਕਾਂ ਨੂੰ ਦੱਸਦਾ ਹੋਵੇ ਵੀ ਡਾਈਟ ਕੀ ਖਾਣੀ ਹੈ, ਜਾਂ HIV AIDS ਕੀ ਹੁੰਦੀ ਹੈ, ਜਾਂ TB ਕੀ ਹੁੰਦੀ ਹੈ, ਜਾਂ ਪ੍ਰੈਗਨੈਂਸੀ ਕੀ ਹੁੰਦੀ ਹੈ, ਬੱਚਿਆਂ ਨੂੰ ਟੀਕੇ ਕਦੋਂ ਲੱਗਣੇ? ਨਾ। ਜਦੋਂ ਕਿ ਸਾਡੀ ਬੇਸਿਕ ਡਿਊਟੀ ਹੈ, ਜਿਹੜੇ ਗਵਰਨਮੈਂਟ ਡਾਕਟਰਸ ਨੇ ਉਹਨਾਂ ਦੀ ਇੰਡੀਅਨ ਪਬਲਿਕ ਹੈਲਥ ਸਟੈਂਡਰਡ ਪਹਿਲੀ ਲਾਈਨ ਹੀ ਹੈ।
ਪਰ ਇਹਨਾਂ ਨੂੰ ਚੈੱਕ ਕਰਨ ਵਾਲਾ ਕੌਣ ਆ ਕਿ ਇਹ ਆਪਣੀ ਡਿਊਟੀ ਨਿਭਾ ਰਹੇ ਕਿ ਨਹੀਂ?
ਉਹਦੇ 'ਚ ਅਮਨਦੀਪ ਜੀ ਵੀ ਇੱਥੇ ਆਣ ਕੇ ਸਟੋਰੀ ਫਸ ਜਾਂਦੀ ਹੈ ਕਿ ਡਾਕਟਰ ਜਿਹੜੇ ਨੇ ਉਹ ਕਲਾਸ 1 ਅਫਸਰ ਨੇ, ਤੇ ਜੇ ਕਲਾਸ 1 ਅਫਸਰ ਨੂੰ ਵੀ ਕੋਈ ਹੋਰ ਚੈੱਕ ਕਰਦਾ ਤਾਂ ਫਿਰ ਤਾਂ ਆਪਾਂ ਨੂੰ ਆਪੇ ਸ਼ਰਮ ਆਉਣੀ ਚਾਹੀਦੀ। ਇਹ ਤਾਂ ਉਹਨਾਂ ਲੋਕਾਂ ਨੂੰ ਆਪਣੇ ਆਪ ਸ਼ਰਮ ਆਉਣੀ ਚਾਹੀਦੀ ਹੈ। ਪਰ ਪ੍ਰੋਬਲਮ ਇਹ ਹੈਗੀ ਹੈ ਕਿ ਕਿਉਂਕਿ ਉਹਨਾਂ ਨੂੰ ਟ੍ਰੇਨਿੰਗ, ਉਹਨਾਂ ਦੀ ਓਰੀਐਂਟੇਸ਼ਨ ਹੀ ਨਹੀਂ ਹੈ ਉਧਰ, ਕਿਉਂਕਿ ਜਿਹੜਾ ਤੁਹਾਡਾ ਸੁਪਰਵਾਈਜ਼ਰ ਉੱਪਰ ਬੈਠਾ ਹੈ ਉਹਨੂੰ ਤਾਂ ਆਪ ਕੁਛ ਨਹੀਂ ਪਤਾ। ਜੇ ਉਹਨੂੰ ਆਪ ਕੁਛ ਪਤਾ ਹੋਵੇ ਤਾਂ ਹੀ ਅੱਗੇ ਜਾ ਕੇ ਦੇਖਣਾ। ਇਸੇ ਤਰ੍ਹਾਂ ਹੀ ਮੈਂ ਇਹ ਗੱਲ ਕੰਪਲੀਟ ਕਰ ਰਿਹਾ ਸੀਗਾ, ਸਾਡਾ ਡਿਪਾਰਟਮੈਂਟ ਨਹੀਂ ਜਾਂਦਾ। ਦੂਸਰਾ ਜਿਹੜਾ ਸੁਪਰਵਾਈਜ਼ਰ ਹੁੰਦਾ ਨਾਰਮਲ ਰੂਟੀਨ ਦੇ ਵਿੱਚ, ਸਬ ਡਿਵੀਜ਼ਨ ਲੈਵਲ ਦੇ ਉੱਤੇ SDM ਹੁੰਦਾ। ਕਦੀ ਦੇਖਿਆ ਕਦੀ ਕੋਈ SDM ਕਿਸੇ ਦਫ਼ਤਰ ਦੇ ਵਿੱਚ ਕਿਤੇ ਗਿਆ ਹੋਵੇ? ਨਾ, ਸਾਹਿਬ ਅੰਦਰ ਬੈਠੇ ਹੋਏ ਆ, ਬਾਹਰ ਬਾਹਰ ਬੈਠਾ ਹੁੰਦਾ ਬੰਦਾ ਇੱਕ, ਤੇ ਉਹ ਕਹਿੰਦਾ ਸਾਹਿਬ ਦੌਰੇ ਤੇ ਗਏ ਆ। ਮੈਂ ਕਈ ਵੀ ਕਿਹਾ, ਮੈਂ ਕਿਹਾ ਪਤਾ ਨਹੀਂ ਕਿਹੜਾ ਦੌਰਾ ਪੈ ਗਿਆ ਇਹਨੂੰ, ਬੈਠਾ ਤਾਂ ਅੰਦਰ ਹੀ ਹੈ। ਫਿਰ DC ਦੇਖ ਲਓ ਤੁਸੀਂ, ਕਦੇ ਕਦੇ ਪਿੰਡ 'ਚ ਕੋਈ ਇਸ ਤਰ੍ਹਾਂ ਦੀ ਸ਼ਹਿਰ 'ਚ ਜਾਂ ਪਿੰਡ 'ਚ ਕੋਈ ਸੋਸ਼ਲ ਗੈਦਰਿੰਗ ਜਿਹਨੂੰ ਆਪਾਂ ਕਹਿੰਦੇ ਆ, ਜਾਂ ਕੋਈ ਅਵੇਅਰਨੈਸ ਗੈਦਰਿੰਗ, ਜਾਂ ਜਿਹੜੇ ਓਪੀਨੀਅਨ ਲੀਡਰਸ ਆ ਉਹਨਾਂ ਨੂੰ ਕਦੇ ਇਕੱਠਾ ਕੀਤਾ? ਨਾ। ਚਾਹ ਸਮੋਸੇ ਹੁੰਦੇ ਆ। ਜਿਵੇਂ ਸਾਡੇ ਜਿਹੜੇ ਹੈਗੇ ਆ ਹੈਲਥ ਡਿਪਾਰਟਮੈਂਟ ਦੀ ਇੱਕ ਡਿਸਟ੍ਰਿਕਟ ਹੈਲਥ ਸੁਸਾਇਟੀ ਬਣੀ ਹੁੰਦੀ ਹੈ, ਜਿਹਦੇ 'ਚ ਇਹ DC ਵੀ ਹੁੰਦਾ ਹੈ, ਤੁਹਾਡੇ ADC ਵੀ ਹੁੰਦੇ ਆ, ਦੂਸਰੇ ਵੀ SDMC ਵੀ ਹੁੰਦੇ ਆ, ਸਾਰੇ ਸੀਨੀਅਰ ਮੈਡੀਕਲ ਅਫਸਰ ਡਿਸਟ੍ਰਿਕਟ ਦੇ, ਤੇ ਉਹ ਚਾਹ ਸਮੋਸਾ ਹੀ ਹੈ। ਔਰ ਮੈਂ ਅੱਜ ਵੀ ਸ਼ੋਰ ਹਾਂ ਕਿ ਡਿਸਟ੍ਰਿਕਟ ਹੈਲਥ ਸੁਸਾਇਟੀ ਕੀ ਹੁੰਦੀ ਹੈ, ਇਹ ਕਿਸੇ ਨੂੰ ਵੀ ਨਹੀਂ ਪਤਾ।
ਤੇ ਜਿਹੜੇ ਉਹ ਸਮੋਸੇ ਖਾਂਦੇ ਨੇ, ਉਹ ਮਤਲਬ ਪਿਓਰਿਟੀ ਹੁੰਦੀ ਉਹਦੇ ਚ ਕਿ ਉਹਨੂੰ ਚੈੱਕ ਕੀਤਾ ਜਾਂਦਾ?
ਚਲੋ ਉਹਦੇ ਚ ਕਹਿੰਦੇ ਆ ਵੀ ਉਹ ਜਿਵੇਂ ਸਮਟਾਈਮਸ ਇਹ ਕਹਿੰਦੇ ਵੀ ਜਿਹੜੀ ਇਹ ਸੋਸ਼ਲ ਈਵਲ ਜੀ ਹੈਗੀ ਹੈ, ਕੁਛ ਉਹਦੀ ਪੇ ਤੁਹਾਨੂੰ ਕਰਨਾ ਪੈਂਦਾ। ਜੇ ਸਾਰਾ ਦਿਨ ਹੀ ਤੁਸੀਂ ਉਹ ਪਿਓਰ ਪਿਓਰ ਲੱਭਦੇ ਰਹੋਗੇ ਤੇ ਫਿਰ ਤੁਹਾਨੂੰ ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਸੋ ਇਸ ਤਰ੍ਹਾਂ ਦੀ ਨਾ ਇਹ ਸਟੋਰੀ ਇੱਕ ਕੰਪਲਿਕੇਟਡ ਹੈ, ਪਰ ਉਹਦੀ ਅਸਲ ਸਟੋਰੀ ਫਿਰ ਜਿੱਥੇ ਉਹਦਾ ਸੋਲੂਸ਼ਨ ਹੈ ਨਾ, ਇੱਕੋ ਇੱਕ ਸੋਲੂਸ਼ਨ ਹੈ, ਉਹ ਹੈਗਾ ਕਿ ਸੈਲਫ ਰਿਸਪੌਂਸਿਬਿਲਟੀ। ਕਿ ਤੁਸੀਂ ਜਿੱਥੇ ਬੈਠੇ ਹੋਏ ਹੋ, ਤੁਸੀਂ ਕਿੰਨੀ ਰਿਸਪੌਂਸਿਬਿਲਟੀ ਨਾਲ ਕੰਮ ਕਰਦੇ ਹੋ। ਦੇਖੋ, ਪਰਫੈਕਸ਼ਨ ਤਾਂ ਮੈਂ ਪਹਿਲਾਂ ਵਰਡ ਯੂਜ਼ ਕੀਤਾ, ਪਰਫੈਕਸ਼ਨ ਤਾਂ ਕਦੀ ਹੋ ਨਹੀਂ ਸਕਦੀ। ਚਲੋ ਉਹਦੇ 'ਚ ਤੁਹਾਨੂੰ ਜਾਣਾ ਵੀ ਨਹੀਂ ਚਾਹੀਦਾ, ਕਿਉਂਕਿ ਉਹਦੀ ਫਿਰ ਸਕੇਲ ਬਹੁਤ ਉੱਪਰ ਨੂੰ ਚਲੀ ਜਾਣੀ ਹੈ। ਉਹ ਸਕੇਲ ਤੁਸੀਂ ਲੱਭਦੇ ਲੱਭਦੇ, ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਤੁਸੀਂ ਰੱਬ ਨੂੰ ਮੰਨ ਲਓ ਪਰ ਰੱਬ ਨੂੰ ਲੱਭਣ ਨਾ ਜਾਓ। ਜੇ ਲੱਭਣ ਚਲੇ ਗਏ ਤਾਂ ਤੁਹਾਨੂੰ ਕੁਝ ਨਹੀਂ ਲੱਭਣਾ ਲੁੱਭਣਾ ਉੱਥੇ। ਬਸ ਰੱਬ ਨੂੰ ਇੱਕ ਪਰਫੈਕਟ ਆਪਾਂ ਮੰਨ ਲਿਆ ਹੋਇਆ ਕਿ ਪਰਫੈਕਟ ਚੀਜ਼ ਹੈ, ਉਹਦੇ ਦੁਆਲੇ ਦੁਆਲੇ ਘੁੰਮੀ ਜਾਓ। ਤੁਹਾਡੀ ਮਰਜ਼ੀ ਹੈ, ਜਿੰਨਾ ਮੰਨਣਾ ਮੰਨੋ, ਨਹੀਂ ਮੰਨਣਾ ਤਾਂ ਨਾ ਮੰਨੋ, ਪਰ ਉਹਨੂੰ ਲੱਭਣ ਨਾ ਚੱਲੋ।
ਤੇ ਲੱਭਿਆ ਕਿਸੇ ਨੂੰ ਹੈ ਨਹੀਂ ਅੱਜ। ਇਸ ਕਰਕੇ ਪਰਫੈਕਸ਼ਨ ਤੇ ਆਪਾਂ ਨਾ ਲੱਭ ਕੇ ਆਪਾਂ ਸਮਾਜ ਦੇ ਵਿੱਚ ਹੀ ਰਹਿਣਾ, ਲੇਕਿਨ ਸਹਿੰਦੀਆਂ ਸਹਿੰਦੀਆਂ ਚੀਜ਼ਾਂ ਤਾਂ ਆਪਾਂ ਨੂੰ ਕਰਨੀਆਂ ਪੈਣਗੀਆਂ। ਜਿਸ ਤਰ੍ਹਾਂ ਮੈਂ ਕਿਹਾ ਕਿ ਤੁਸੀਂ ਜਦੋਂ ਤੁਸੀਂ ਇੱਥੇ ਤੱਕ ਤਾਂ ਇਹ ਇੱਥੇ ਇਹ ਵੀ ਸਵਾਲ ਹੈ ਕਿ ਸਾਡੇ ਕਈ ਡਾਇਰੈਕਟਰ ਜਾਂ ਕਈ ਸਿਵਲ ਸਰਜਨ ਐਸੇ ਵੀ ਰਹੇ ਹੈ ਜਿਨ੍ਹਾਂ ਨੂੰ ਖਰੜ ਦਾ ਨਹੀਂ ਪਤਾ, ਕਿਉਂਕਿ ਉਹ ਸਾਰੀ ਉਮਰ ਇੱਥੇ ਚੰਡੀਗੜ੍ਹ ਹੀ ਕੱਢ ਗਏ। ਇਹ ਜਿਹੜੇ ਹਾਈਐਸਟ ਲੈਵਲ ਵਾਲੇ ਬੰਦੇ ਆ ਨਾ ਜਿਹੜੇ ਬੇਸਿਕਲੀ, ਕਿਉਂਕਿ ਉਹਨਾਂ ਦਾ ਉਹ ਸੈਲਫ ਰਿਸਪੌਂਸਿਬਿਲਟੀ ਨੂੰ ਸਮਝਣ ਨੂੰ ਤਿਆਰ ਹੀ ਨਹੀਂ। ਉਹ ਤਾਂ ਮੈਂ ਅੱਜ ਸਵੇਰੇ ਪੜ੍ਹ ਰਿਹਾ ਸੀ, ਉਹ ਕਹਿੰਦੇ ਵੀ ਮੈਂ ਵੱਖਰਾ ਵੱਖਰਾ ਧਰਮ ਬਾਰੇ ਪੜ੍ਹ ਕੇ ਦੇਖਿਆ, ਜਾਤ ਬਾਰੇ ਪੜ੍ਹ ਕੇ ਦੇਖਿਆ, ਮੈਂ AI 'ਤੇ ਉਹਨੂੰ ਕਰ ਰਿਹਾ ਸੀਗਾ ਜਸਟ ਵਾਚਿੰਗ ਕਿ ਪੁੱਛ ਕੇ ਦੇਖਦੇ ਹਾਂ AI ਕੀ ਕਹਿੰਦੀ ਹੈ। ਤਾਂ AI ਨੇ ਇਹ ਗੱਲ ਕਹਿ ਦਿੱਤੀ। ਮੈਂ ਵੈਸੇ ਧਰਮ ਬਾਰੇ ਇਹ ਕਹਿੰਦਾ ਨਾ ਵੀ religion is a way of life, it is to be practiced, not preached. ਆਪਾਂ ਤਾਂ ਉਹਨੂੰ ਪ੍ਰੀਚਿੰਗ ਪੂਚਿੰਗ ਕਰਕੇ ਜਾਂ ਪੂਜਾ ਕਰਕੇ ਅੱਗੇ ਲੰਘ ਜਾਂਦੇ ਹਾਂ, but it is basically it's a good practice. ਤਾਂ AI ਤਾਂ ਕਹਿੰਦੀ ਹੈ, ਕਹਿੰਦੇ ਰੱਬ ਨੇ ਬੰਦਾ ਨਹੀਂ ਬਣਾਇਆ, ਬੰਦੇ ਨੇ ਰੱਬ ਬਣਾਇਆ। ਜਿਹੜਾ ਬੰਦਾ ਪਾਵਰ 'ਚ ਹੈਗਾ, ਉਹਨੂੰ ਕਿਹੜੀ ਚੀਜ਼ ਲੱਭਦੀ ਹੈ, ਉਹ ਪ੍ਰਮੋਟ ਕਰਦਾ। ਇਹ ਜਿਹੜੀਆਂ ਜਾਤਾਂ ਵਾਤਾਂ ਵੀ ਪ੍ਰਮੋਟ ਹੋ ਰਹੀਆਂ ਨੇ, ਉਹ ਇਸੇ ਕਰਕੇ ਪ੍ਰਮੋਟ ਹੋ ਰਹੀਆਂ ਕਿਉਂਕਿ ਜਿਹੜੇ ਬੰਦੇ ਇੱਕ ਵਾਰੀ ਪਾਵਰ 'ਚ ਆ ਗਏ, ਉਹ ਉਸੇ ਗੱਲ ਨੂੰ ਖਿੱਚੀ ਜਾ ਰਹੇ ਆ ਬਸ, ਕਿਉਂਕਿ ਉਹਦੇ 'ਚ ਉਹਦਾ ਫਾਇਦਾ ਹੁੰਦਾ, ਉਹ ਉਸ ਨੂੰ ਜਿਹੜਾ ਅੱਗੇ ਐਕਸਟੈਂਡ ਕਰਦਾ। ਇਸ ਕਰਕੇ ਨਾ ਇਹ ਡਿਪਾਰਟਮੈਂਟ ਤਾਂ ਇੱਕ ਐਡਮਿਨਿਸਟ੍ਰੇਟਿਵ ਜਿਹੜੀ ਸਾਰੀ ਪਲੈਨਿੰਗ ਬਣਾਈ ਸੀ, ਬਟ ਅੱਜ ਦੀ ਡੇਟ 'ਚ ਗਵਰਨਮੈਂਟ ਦਾ ਜਿਹੜਾ ਇਹ ਮਾਡਲ ਹੈਗਾ, it is a failure model, ਕਿਉਂਕਿ ਕੋਈ ਜਦੋਂ ਰਿਸਪੌਂਸਿਬਿਲਟੀ ਕੋਈ ਨਹੀਂ ਲੈ, ਤੁਸੀਂ ਦਫ਼ਤਰ ਕਿਸੇ 'ਚ ਚਲੇ ਜਾਓ। ਮੈਂ ਤਾਂ ਆਪਣੇ ਡਿਪਾਰਟਮੈਂਟ ਦੀ ਜ਼ਿਆਦਾ ਖੁੱਲ੍ਹ ਕੇ ਗੱਲ ਕਰ ਸਕਦਾ ਕਿਉਂਕਿ ਮੈਂ ਤਾਂ ਡਿਸਪੈਂਸਰੀ ਤੋਂ ਲੈ ਕੇ ਸਟੇਟ ਦਾ ਇੰਚਾਰਜ ਰਹਿ ਲਿਆ, ਇਸ ਕਰਕੇ ਮੈਂ ਤਾਂ ਸਾਰੇ ਲੈਵਲ ਦੇਖੇ ਹੋਏ ਆ ਵਿੱਚ, ਬਲਕਿ ਮੈਂ ਤਾਂ ਗਰਾਊਂਡ ਤੱਕ ਜਾ ਕੇ ਦੇਖਿਆ ਹੈ, ਕਿਉਂਕਿ ਮੈਨੂੰ ਪਿੰਡ 'ਚ ਜਾਣ ਦਾ ਸ਼ੌਂਕ ਸੀਗਾ, ਪਬਲਿਕ ਹੈਲਥ ਮੇਰਾ ਆਪਣਾ ਇੰਟਰਸਟ ਹੈ, ਤੇ ਥੱਲੇ ਤੱਕ ਮੈਂ ਜਾ ਕੇ ਦੇਖਿਆ ਹੋਇਆ ਸੀ ਕਿ ਇਹ ਹੋ ਕੀ ਰਿਹਾ ਉੱਥੇ। ਤਾਂ ਅਸੀਂ ਤਾਂ ਕਈ ਵਾਰੀ ਇਸ ਗੱਲ ਤੋਂ ਅਸੀਂ ਵੀ ਵੈਸੇ ਉਹੀ ਕੋਸ਼ਿਸ਼ ਕਰਦੇ ਸੀਗੇ, ਜਦੋਂ ਜਦੋਂ ਤੱਕ ਸਾਨੂੰ ਹੋਸ਼ ਆਈ, ਉਨੇ ਤੱਕ ਸਾਡਾ ਟਾਈਮ ਅੱਗੇ ਲੰਘ ਚੁੱਕਿਆ ਸੀ। <laughs> ਬਸ ਆਹੀ ਗੱਲ ਹੁੰਦੀ ਹੈ ਸਟੋਰੀ ਜਿਹੜੀ।